ਕਹਿੰਦੇ ਆ ਕਿ ਕਾਮਰੇਡ ਜਥੇਬੰਦੀਆਂ, ਚਾਹੇ ਫੂਲ ਸਾਹਿਬ ਖੜੇ ਚਾਹੇ ਤੁਸੀਂ ਖੜੇ ਆ, ਪਰ ਕੀ ਲੱਗਦਾ ਵੀ ਜਿਹੜੇ ਕਾਮਰੇਡ ਆ ਜਿਨ੍ਹਾਂ ਨੂੰ ਕਿਹਾ ਜਾਂਦਾ, ਉਹ ਇਹਨਾਂ ਮੁੱਦਿਆਂ ਨੂੰ ਸੰਜੀਦਾ ਲੈਂਦੇ ਆ? ਉਹਨਾਂ ਨੂੰ ਲੱਗਦਾ ਕਿ ਮੁੱਦੇ ਤਾਂ ਯਾਰ ਸਾਡੇ ਵੀ ਹੈ, ਮੁੱਦੇ ਤਾਂ ਸਾਰੇ ਲੋਕਾਂ ਦੇ।
ਗਦਰੀ ਬਾਬਿਆਂ ਦੀ ਲਹਿਰ ਚੱਲੀ ਹੈ, ਜਿਹਦੇ 'ਚ ਅੰਮ੍ਰਿਤਧਾਰੀ ਵੀ ਸੀਗੇ, ਕਾਮਰੇਡ ਵੀ ਸੀਗੇ, ਭਗਤ ਸਿੰਘ ਵਰਗਿਆਂ ਦੀ ਲਹਿਰ ਚੱਲੀ ਹੈ। ਤੇ ਪੰਜਾਬ ਦਾ ਇਤਿਹਾਸ ਦੇਖ ਗਈ, ਜ਼ਮੀਨ ਦੀ ਖਾਤਰ ਜਾਂ ਮੇਨਲੀ ਕਿਸਾਨੀ ਦੀ ਖਾਤਰ, ਮਜ਼ਦੂਰਾਂ ਦੀ ਖਾਤਰ, ਜਾਂ ਉਹ ਕਾਮਰੇਡ ਲੜੇ ਆ ਜਾਂ ਸਿੱਖ ਲੜੇ ਆ। ਤੇ ਜੇ ਦੋਨਾਂ ਨੂੰ ਇੱਕ ਦੂਜੇ ਦੇ ਵਿਰੁੱਧ ਖੜੇ ਕਰਨਾ, ਇਹ ਸਰਕਾਰ ਦੀ ਲੋੜ ਹੈ, ਸਰਕਾਰ ਦੀ ਚਾਲ ਹੈ।
ਦੇਖੋ, ਕੌਮੀ ਇਨਸਾਫ ਮੋਰਚਾ ਜਦੋਂ ਸ਼ੁਰੂ ਹੋਇਆ ਤਾਂ ਪਹਿਲੇ ਦੋ ਤਿੰਨ ਦਿਨਾਂ ਤੋਂ ਬਾਅਦ ਉੱਥੇ ਰੋਜ਼ਾਨਾ ਅੱਠ ਤੋਂ ਦਸ ਹਜ਼ਾਰ ਦੀ ਗਿਣਤੀ ਸੀ ਔਰ ਉਸ ਕੌਮੀ ਇਨਸਾਫ ਮੋਰਚੇ ਦੇ ਵਿੱਚ ਜਿਨ੍ਹਾਂ ਨੂੰ ਖੱਬੇ ਪੱਖੀ ਧਿਰਾਂ ਕਿਹਾ ਜਾਂਦਾ, ਕਿਸਾਨ ਆਗੂ ਦੋ ਦੋ ਹਜ਼ਾਰ, ਪੰਜ ਪੰਜ ਹਜ਼ਾਰ ਲੋਕਾਂ ਦਾ ਜੱਥਾ ਲੈ ਕੇ ਪਹੁੰਚੇ। ਕਿ ਸਿੱਖ ਵਰਸਸ ਕਾਮਰੇਡ ਦਾ ਜਿਹੜਾ ਇੱਕ ਵਰਤਾਂਤ ਸਿਰਜਿਆ ਜਾਂਦਾ ਹੈ, ਉਹਦਾ ਅਟੈਕ ਉੱਥੇ ਬਹੁਤ ਜ਼ਬਰਦਸਤ ਹੋਇਆ। ਬਹੁਤ ਲੋਕ, ਜਿਨ੍ਹਾਂ 'ਚ ਇੱਕ ਆਪਾਂ ਤਲਵਾੜੇ ਦਾ ਹੀ ਨਾਂ ਲੈ ਲਈਏ, ਜਿਹੜੇ ਕਹਿੰਦੇ ਸੀ ਵੀ ਸਪੀਡ ਚੈੱਕ ਕਰਾਂਗੇ ਕਾਮਰੇਡਾਂ ਦੀ, ਹਨਾ। ਹੁਣ ਡਾਕਟਰ ਦਰਸ਼ਨਪਾਲ ਖੜੇ ਆ ਇੱਥੇ, ਪੰਜ ਹਜ਼ਾਰ ਬੰਦੇ ਦਾ ਜੱਥਾ ਲੈ ਕੇ ਆਏ ਔਰ ਇਹਨਾਂ ਨੂੰ ਬੋਲਣ ਨਹੀਂ ਦਿੱਤਾ ਗਿਆ।
ਤਾਂ ਜਿੱਥੇ ਕਿਸਾਨੀ ਦੇ ਮਸਲੇ ਨੇ, ਉੱਥੇ ਇਹ ਮਸਲਾ ਵੀ ਉਹਨਾਂ ਦਾ ਬਣਦਾ। ਦੋਨੋਂ ਆਪਸ 'ਚ ਰਲ ਕੇ ਇੱਕ ਤਰ੍ਹਾਂ ਦਾ ਕੰਪਲੀਮੈਂਟਰੀ ਰੋਲ, ਜਿਹਨੂੰ ਪੂਰਕ ਰੋਲ ਵੀ ਬਣਦਾ ਹੈ। ਕੌਮੀ ਇਨਸਾਫ ਮੋਰਚੇ ਦੀ ਲੜਾਈ ਜਿੱਥੇ ਕਿਸਾਨ ਜਥੇਬੰਦੀਆਂ ਨੂੰ ਇਕੱਠੇ ਕਰਨ 'ਚ ਭੂਮਿਕਾ ਨਿਭਾਊਗੀ, ਉਹਨਾਂ ਦੀ ਏਕਤਾ ਬਣਾਊਗੀ। ਜਿਹੜਾ ਇਹ ਕਹਿੰਦੇ ਨੇ ਵੀ ਫੇਰ ਮਾਹੌਲ ਖਰਾਬ ਕਰਨਗੇ ਜੀ, ਨਹੀਂ, ਕਾਨੂੰਨ ਕੀ ਤੁਹਾਡਾ ਫਿਰ ਕਿੱਥੇ ਗਿਆ? ਫਿਰ ਤੁਹਾਡੀਆਂ ਸਿਕਿਉਰਿਟੀ ਏਜੰਸੀਆਂ ਕਿੱਥੇ ਗਈਆਂ ਨੇ? ਮੈਂ ਦਾਅਵੇ ਨਾਲ ਕਹਿੰਦਾ ਵੀ ਕੋਈ ਵੀ ਲੰਬੀਆਂ ਕੈਦਾਂ ਕੱਟ ਕੇ ਜਿਹੜੇ ਲੋਕ ਨੇ, ਉਹ ਵਾਪਸ ਆ ਕੇ ਮੁੜ ਕੇ ਉਹਨਾਂ ਰਸਤਿਆਂ ਤੇ ਨਹੀਂ ਜਾਂਦੇ। ਸੱਚੇ ਸੌਦੇ ਵਾਲੇ ਉਹਨਾਂ ਨੂੰ ਹਰ ਮਹੀਨੇ ਉਹਨਾਂ ਨੂੰ ਪਰੋਲ ਤੇ ਛੱਡ ਦਿੰਦੇ ਨੇ। ਗੁਜਰਾਤ ਦੇ ਵਿੱਚ ਇਹਨਾਂ ਨੇ ਜਦੋਂ ਦੰਗੇ ਹੋਏ ਸੀ, ਈਵਨ ਰੇਪਿਸਟ ਬੰਦੇ ਸੀ ਜਿਹੜੇ, ਉਹਨਾਂ ਨੂੰ ਛੱਡਤੇ, ਤਾਂ ਲੋਕਾਂ ਨੇ ਰੌਲਾ ਪਾਇਆ। ਯਾਨੀ ਸਰਕਾਰਾਂ ਇਹ ਕਰ ਸਕਦੀਆਂ ਨੇ, ਕਾਨੂੰਨੀ ਤੌਰ ਤੇ ਅਲਾਊਡ ਹੈ। ਔਰ ਨਾਲ ਹੀ ਉਹ ਜਿਹੜੇ ਬੰਦੀ ਸਿੰਘ ਨੇ, ਜਿਹੜੇ ਉਸੇ ਰਾਜੀਵ ਗਾਂਧੀ ਦੇ ਕਾਤਲਾਂ ਵਾਂਗ ਅੱਜ ਜੇਲ੍ਹਾਂ 'ਚ ਨੇ, ਜਿਨ੍ਹਾਂ ਦੀਆਂ ਸਜ਼ਾਵਾਂ ਲੰਬੀਆਂ ਪੂਰੀਆਂ ਹੋ ਚੁੱਕੀਆਂ, ਜਵਾਨੀ 'ਚੋਂ ਜੇਲ੍ਹਾਂ 'ਚ ਗਏ, ਅੱਜ ਕੱਲ੍ਹ ਬਜ਼ੁਰਗ ਅਵਸਥਾ ਚਲੇ ਗਏ।
ਕਿ ਜਿਹੜਾ ਪੰਥ ਹੈ ਤੇ ਸਿੱਖੀ ਹੈ, ਇਹ ਜਿਵੇਂ ਦੁੱਧ ਦੇ ਵਿੱਚ ਮੱਖਣ ਹੁੰਦਾ ਹੈ, ਇਸੇ ਤਰ੍ਹਾਂ ਕਿਸਾਨਾਂ ਤੇ ਮਜ਼ਦੂਰਾਂ ਦੀਆਂ ਜਥੇਬੰਦੀਆਂ 'ਚ ਪਈ ਹੈ। ਕੌਮੀ ਇਨਸਾਫ ਮੋਰਚੇ ਦੀ ਮਧਾਣੀ ਨਾਲ ਤਾਂ ਇਹਨੂੰ ਰੜਕਣਾ ਹੈ ਔਰ ਇਹਦਾ ਇੱਕ ਬਹੁਤ ਵੱਡਾ ਰੂਪ ਜਿਹੜਾ ਹੈਗਾ ਉਹ ਸਾਹਮਣੇ ਆਏਗਾ।
ਇਹ ਪੰਜਾਬ ਦੇ ਵਿੱਚ ਇਹ ਚਾਹੁੰਦੇ ਵੀ ਇੱਥੋਂ ਮੂਵਮੈਂਟ ਨਾ ਸ਼ੁਰੂ ਹੋਵੇ। ਇਹ ਮੂਵਮੈਂਟ ਜਿੰਨਾ ਦਬਾਉਣ ਦਾ ਯਤਨ ਕਰ ਰਹੇ ਆ, ਜਿਵੇਂ ਕਿਸਾਨਾਂ ਦਾ ਇਹਨਾਂ ਨੇ ਕਿਹਾ ਵੀ ਅਸੀਂ ਬਹੁਤ ਵੱਡੀ ਜਿੱਤ ਪ੍ਰਾਪਤ ਕਰ ਲਈ। ਮੈਨੂੰ ਇਹ ਲੱਗਦਾ ਵੀ ਜਿਹੜਾ ਅਕਾਲ ਤਖਤ ਦੇ ਉੱਤੋਂ ਵੀ ਇਹਨਾਂ ਨੇ ਕਿਹਾ ਸੀ ਅਸੀਂ ਬੜੀ ਵੱਡੀ ਜਿੱਤ ਪ੍ਰਾਪਤ ਕਰ ਲਈ, ਸ਼ਾਂਤੀ ਪੈਦਾ ਕਰਤੀ। ਚੁਰਾਸੀ ਤੋਂ ਬਾਅਦ ਅਕਾਲ ਤਖਤ ਉਦੋਂ ਸੋਹਣਾ ਬਣ ਗਿਆ। ਸੰਤ ਜਰਨੈਲ ਸਿੰਘ ਉਸ ਸਮੇਂ ਨਾਲੋਂ ਅੱਜ ਮਜ਼ਬੂਤ ਹੈ।
ਇਹ ਭਾਵੇਂ ਪਹਿਲਾਂ ਬਾਦਲ ਸਰਕਾਰ ਵੇਲੇ ਸੀ ਜਾਂ ਭਗਵੰਤ ਮਾਨ ਸਰਕਾਰ ਵੇਲੇ, ਸੋ ਇਹਨਾਂ ਦੀਆਂ ਜਿਹੜੀਆਂ ਰਿਪੋਰਟਾਂ ਹੈਗੀਆਂ ਨੇ ਉਹ ਰੋਕ ਬਣੀਆਂ ਹੋਈਆਂ ਨੇ। ਸੋ ਇਸ ਕਰਕੇ ਜਿਹੜੇ ਬਾਹਰ ਇਹ ਲੋਕਾਂ ਨੂੰ ਮੇਰੇ ਖਿਆਲ ਨਾਲ ਮੂਰਖ ਬਣਾਇਆ ਜਾ ਰਿਹਾ।
ਸਾਡੇ ਕੁਝ ਚੀਜ਼ਾਂ ਦੇ ਉੱਤੇ ਮਤਭੇਦ ਹੋ ਸਕਦੇ ਨੇ ਆਪਸ, ਲੇਕਿਨ ਮਤਲਬ ਕਿ ਇਨਸਾਫ ਲਈ, ਲੁੱਟ ਦੇ ਵਿਰੁੱਧ ਲੜਨ ਲਈ, ਸਾਂਝੀ ਵਾਲਤਾ ਕਾਇਮ ਕਰਨ ਲਈ, ਜੇ ਮਤਲਬ ਕਿ ਕੁਛ ਜੇ ਤੁਸੀਂ ਆਪਣੀਆਂ ਦੋਨਾਂ ਚੀਜ਼ਾਂ ਨੂੰ ਮਿਲਾ ਕੇ ਲੜਦੇ ਹੋ ਤਾਂ ਚੰਗੀ ਗੱਲ ਹੈ।
Lok Awaz Tv ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਕੌਮੀ ਇਨਸਾਫ ਮੋਰਚੇ ਦੇ ਨਾਲ ਅੱਜ ਕਿਸਾਨ ਜਥੇਬੰਦੀਆਂ ਵੀ ਆਈਆਂ। ਕਿਸਾਨ ਜਥੇਬੰਦੀਆਂ ਵੱਲੋਂ ਹਮਾਇਤ ਕੀਤੀ ਗਈ ਹੈ ਤੇ ਸਤਾਰਾਂ ਤਰੀਕ ਦਾ ਇੱਕ ਪ੍ਰੋਗਰਾਮ ਰੱਖਿਆ ਗਿਆ ਕਿਸਾਨ ਭਵਨ ਚੰਡੀਗੜ੍ਹ ਵਿਖੇ, ਜਿਸ ਦੇ ਵਿੱਚ ਕਿਸਾਨ ਜਥੇਬੰਦੀਆਂ ਜਿਹੜੀਆਂ ਦੇ ਆਗੂ ਡਾਕਟਰ ਦਰਸ਼ਨਪਾਲ ਜੀ, ਸਰਜੀਤ ਫੂਲ ਜੀ ਤੇ ਲੋਕ ਅਧਿਕਾਰ ਤੋਂ ਸਾਡੇ ਨਾਲ ਬਾਈ ਬਲਵਿੰਦਰ ਨੇ। ਪਹਿਲਾਂ ਜਿਹੜੇ ਡਾਕਟਰ ਦਰਸ਼ਨਪਾਲ ਆ, ਉਹਨਾਂ ਨਾਲ ਹੀ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ, ਕੌਮੀ ਇਨਸਾਫ ਮੋਰਚਾ ਚੱਲਿਆ, ਸਰਕਾਰ ਨੇ ਅਣਗੌਲਿਆ ਕੀਤਾ, ਮੰਗਾਂ ਲੋਕਾਂ ਦਾ ਕਹਿਣਾ ਕਿ ਜਾਇਜ਼ ਸੀ, ਪਰ ਫਿਰ ਵੀ ਗੌਰ ਨਹੀਂ, ਇਹਦੀ ਵਜ੍ਹਾ ਕੀ ਮੰਨਦੇ ਹੋ?
ਦੇਖੋ, ਮੈਂ ਨਾ ਕੌਮੀ ਇਨਸਾਫ ਮੋਰਚੇ ਦੀਆਂ ਮੰਗਾਂ ਦੀ ਵਾਜਬੀਅਤ ਨੂੰ ਪਹਿਲਾਂ ਐਕਸਪਲੇਨ ਕਰਦਾ।
ਜੀ।
ਮੈਂ ਨਾ ਤਿੰਨ ਦੋ ਇਨਸੀਡੈਂਟ ਗਿਣਾਉਣਾ ਚਾਹੁੰਦਾ।
ਜੀ।
ਇੱਕ ਇਨਸੀਡੈਂਟ ਤਾਂ ਇਹ ਹੈ ਕਿ ਤਾਮਿਲਨਾਡੂ ਦੇ ਵਿੱਚ ਰਾਜੀਵ ਗਾਂਧੀ ਦੀ ਹੱਤਿਆ ਹੁੰਦੀ ਹੈ, ਛੱਬੀ ਜਣਿਆਂ ਨੂੰ ਮੌਤ ਦੀ ਸਜ਼ਾ ਹੁੰਦੀ ਹੈ, ਉਸ ਤੋਂ ਬਾਅਦ ਚਾਰ ਦੀ ਰਹਿ ਜਾਂਦੀ ਹੈ, ਛੱਬੀ ਜਣੇ ਸਜ਼ਾ ਕੱਟ ਰਹੇ ਹੁੰਦੇ ਨੇ। ਸਰਕਾਰਾਂ ਦੀ ਦਖਲਅੰਦਾਜ਼ੀ ਕਰਕੇ ਸਾਰੇ ਰਿਲੀਜ਼ ਹੁੰਦੇ ਨੇ, ਸੁਪਰੀਮ ਕੋਰਟ ਅਲਟੀਮੇਟਲੀ ਉਹਨਾਂ ਨੂੰ ਰਿਲੀਜ਼ ਕਰਦਾ, ਉਹ ਖੁੱਲ੍ਹੀ ਹਵਾ 'ਚ ਜਾਂਦੇ ਨੇ, ਆਜ਼ਾਦ ਹੋ ਜਾਂਦੇ ਨੇ।
ਜੀ ਜੀ।
ਇਸੇ ਤਰ੍ਹਾਂ ਸਰਕਾਰ ਦੀ ਜਦ ਮਰਜ਼ੀ ਹੋਵੇ ਛੱਡ ਦਿੰਦੀ ਆ। ਹੁਣ ਆਪਣੇ ਸਾਧ ਡੇਰੇ ਸੱਚੇ ਸੌਦੇ ਵਾਲੇ, ਉਹਨਾਂ ਨੂੰ ਹਰ ਮਹੀਨੇ ਉਹਨਾਂ ਨੂੰ ਪਰੋਲ 'ਤੇ ਛੱਡ ਦਿੰਦੇ ਨੇ।
ਬਿਲਕੁਲ।
ਤੀਸਰਾ ਮੈਂ ਦੇਣਾ ਚਾਹੁੰਦਾ ਕਿ ਤੁਹਾਨੂੰ ਯਾਦ ਹੋਊਗਾ ਗੁਜਰਾਤ ਦੇ ਵਿੱਚ ਇਹਨਾਂ ਨੇ ਜਦੋਂ ਦੰਗੇ ਹੋਏ ਸੀ, ਈਵਨ ਰੇਪਿਸਟ ਬੰਦੇ ਸੀ ਜਿਹੜੇ, ਉਹਨਾਂ ਨੂੰ ਛੱਡਤੇ, ਉਹ ਤਾਂ ਲੋਕਾਂ ਨੇ ਰੌਲਾ ਪਾਇਆ। ਯਾਨੀ ਸਰਕਾਰਾਂ ਇਹ ਕਰ ਸਕਦੀਆਂ ਨੇ, ਕਾਨੂੰਨੀ ਤੌਰ 'ਤੇ ਅਲਾਊਡ ਹੈ।
ਹੂੰ।
ਔਰ ਪੰਜਾਬ ਦੇ ਜਿਹੜੇ ਸਾਡਾ ਇਹ ਮਸਲੇ ਨੇ, ਇਹਦੇ 'ਤੇ ਦੇਖੋ ਬੜੀ ਕਲੀਅਰ ਗੱਲ ਹੈ ਕਿ ਧਾਰਮਿਕ ਬੇਅਦਬੀਆਂ ਨੂੰ ਲੈ ਕੇ ਮਾਹੌਲ ਦੇ ਵਿੱਚ ਸਮੱਸਿਆਵਾਂ ਆਉਂਦੀਆਂ ਨੇ, ਜੋ ਆਈਆਂ ਵੀ।
ਜੀ। ਹੂੰ।
ਬਹਿਬਲ ਕਲਾਂ ਕੋਟਕਪੂਰਾ ਦੇ ਵਿੱਚ ਗੋਲੀਆਂ ਚੱਲੀਆਂ, ਲੋਕ ਮਤਲਬ ਕਿ ਸ਼ਹੀਦ ਵੀ ਹੋਏ, ਦੋਸ਼ੀ ਵੀ ਸਿੱਟ ਬਣੀ, ਦੋਸ਼ੀ ਵੀ ਪਿੰਨ ਪੁਆਇੰਟ ਕੀਤੇ ਗਏ, ਲੇਕਿਨ ਉਹ 'ਤੇ ਕਾਰਵਾਈ ਕੋਈ ਨਹੀਂ।
ਹੂੰ। ਹੂੰ।
ਸਿਮੀਲਰਲੀ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਜਿਹੜੀ ਧਾਰਮਿਕ ਸਾਡੀ ਕੋਈ ਗ੍ਰੰਥ ਹੈ ਉਹਦੀ ਬੇਅਦਬੀ ਨਾ ਹੋਵੇ, ਉਹਦੇ ਲਈ ਕੋਈ ਸਖਤ ਕਾਨੂੰਨ ਦੀ ਮੰਗ ਕਰ ਰਿਹਾ ਕੌਮੀ ਇਨਸਾਫ ਮੋਰਚਾ।
ਹੂੰ।
ਔਰ ਨਾਲ ਹੀ ਉਹ ਜਿਹੜੇ ਬੰਦੀ ਸਿੰਘ ਨੇ, ਜਿਹੜੇ ਉਸੇ ਰਾਜੀਵ ਗਾਂਧੀ ਦੇ ਕਾਤਲਾਂ ਵਾਂਗ ਅੱਜ ਜੇਲ੍ਹਾਂ 'ਚ ਨੇ, ਜਿਨ੍ਹਾਂ ਦੀਆਂ ਸਜ਼ਾਵਾਂ ਲੰਬੀਆਂ ਪੂਰੀਆਂ ਹੋ ਚੁੱਕੀਆਂ, ਜਵਾਨੀ 'ਚੋਂ ਜੇਲ੍ਹਾਂ 'ਚ ਗਏ, ਅੱਜ ਕੱਲ੍ਹ ਬਜ਼ੁਰਗ ਅਵਸਥਾ ਚਲੇ ਗਏ।
ਹੂੰ। ਹੂੰ। ਹੂੰ।
ਮੈਂ ਦਾਅਵੇ ਨਾਲ ਕਹਿੰਦਾ ਵੀ ਉਹ ਆ ਕੇ ਜੇ ਜਿਹੜਾ ਇਹ ਕਹਿੰਦੇ ਨੇ ਵੀ ਫੇਰ ਮਾਹੌਲ ਖਰਾਬ ਕਰਨਗੇ ਜੀ, ਨਹੀਂ, ਕਾਨੂੰਨ ਕੀ ਤੁਹਾਡਾ ਫਿਰ ਕਿੱਥੇ ਗਿਆ, ਫਿਰ ਤੁਹਾਡੀਆਂ ਸਿਕਿਉਰਿਟੀ ਏਜੰਸੀਆਂ ਕਿੱਥੇ ਗਈਆਂ ਨੇ?
ਹੂੰ। ਹੂੰ। ਹੂੰ।
ਮੈਂ ਦਾਅਵੇ ਨਾਲ ਕਹਿੰਦਾ ਵੀ ਕੋਈ ਵੀ ਲੰਬੀਆਂ ਕੈਦਾਂ ਕੱਟ ਕੇ ਜਿਹੜੇ ਲੋਕ ਨੇ ਉਹ ਵਾਪਸ ਹੋ ਕੇ ਮੁੜ ਕੇ ਉਹਨਾਂ ਰਸਤਿਆਂ 'ਤੇ ਨਹੀਂ ਜਾਂਦੇ। ਜੇ ਜਾਂਦੇ ਨੇ ਤਾਂ ਭਾਈ ਉਹ ਤੁਸੀਂ ਪੋਲੀਟੀਕਲ ਮਸਲਿਆਂ ਨੂੰ ਹੱਲ ਕਰੋ, ਤੇ ਪੋਲੀਟੀਕਲ ਮਸਲਿਆਂ ਦੇ ਵਿੱਚ ਜਿਹੜੇ ਹੱਲ ਹੋ ਕੇ ਹੀ ਮਸਲੇ ਪੋਲੀਟੀਕਲੀ ਹੱਲ ਕਰਕੇ ਹੀ ਉਲਝਣਾਂ ਸੁਲਝਾਈਆਂ ਜਾਂਦੀਆਂ ਨੇ। ਤੀਸਰਾ ਮੈਂ ਕਹਿਣਾ ਚਾਹੁੰਦਾ ਇਹ ਕਿ ਅਗਲੀ ਗੱਲ ਇਹ ਕਹਿਣੀ ਚਾਹੁੰਦਾ ਕਿ ਕੌਮੀ ਇਨਸਾਫ ਮੋਰਚੇ ਦੇ ਅੰਦਰ ਕਿਸਾਨ ਜਥੇਬੰਦੀਆਂ ਵੱਲੋਂ ਅਸੀਂ ਪਹਿਲਾਂ ਤੋਂ ਸ਼ਾਮਲ ਆ, ਲੇਕਿਨ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਵਿੱਚ ਨੂੰ ਕੁਛ ਜਥੇਬੰਦੀਆਂ ਅੰਦੋਲਨ 'ਚ ਚਲੇ ਗਈਆਂ ਜਾਂ ਦੂਜੀਆਂ ਵੀ ਅੰਦੋਲਨ 'ਚ, ਅੱਜ ਕੌਮੀ ਇਨਸਾਫ ਮੋਰਚੇ ਨੂੰ ਪੰਜਾਬ ਦੇ ਸਿੱਖ ਭਾਈਚਾਰੇ ਦੀ, ਸਿੱਖ ਸੰਸਥਾਵਾਂ, ਸੰਪਰਦਾਵਾਂ, ਸ਼ਖਸੀਅਤਾਂ ਦੀ, ਤੇ ਖਾਸ ਕਰਕੇ ਮੈਂ ਇੱਥੇ ਤੁਹਾਡੇ ਮੀਡੀਆ ਦੇ ਰਾਹੀਂ ਕਹਿਣਾ ਚਾਹੁੰਦਾ ਕਿ ਕਿਸਾਨ ਜਥੇਬੰਦੀਆਂ, ਕਿਉਂਕਿ ਬਹੁ ਗਿਣਤੀ ਕਿਸਾਨਾਂ ਦੇ ਵਿੱਚ ਲੀਡਰਸ਼ਿਪ ਵੀ ਤੇ ਕਿਸਾਨ ਵਰਕਰ ਵੀ ਉਹ ਸਿੱਖ ਭਾਈਚਾਰੇ ਨਾਲ ਬਿਲੋਂਗ ਕਰਦੇ ਨੇ, ਉਹਨਾਂ ਦਾ ਮਸਲਾ ਇਹ, ਉਹਨਾਂ ਦਾ ਮਸਲਾ ਜਿੱਥੇ ਕਿਸਾਨੀ ਦੇ ਮਸਲੇ ਨੇ ਉੱਥੇ ਇਹ ਮਸਲਾ ਵੀ ਉਹਨਾਂ ਦਾ ਬਣਦਾ। ਦੋਨੋਂ ਆਪਸ 'ਚ ਰਲ ਕੇ ਇੱਕ ਤਰ੍ਹਾਂ ਦਾ ਕੰਪਲੀਮੈਂਟਰੀ ਰੋਲ, ਜਿਹਨੂੰ ਪੂਰਕ ਰੋਲ ਵੀ ਬਣਦਾ ਹੈ। ਕੌਮੀ ਇਨਸਾਫ ਮੋਰਚੇ ਦੀ ਲੜਾਈ ਜਿੱਥੇ ਕਿਸਾਨ ਜਥੇਬੰਦੀਆਂ ਨੂੰ ਇਕੱਠੇ ਕਰਨ 'ਚ ਭੂਮਿਕਾ ਨਿਭਾਊਗੀ, ਉਹਨਾਂ ਦੀ ਏਕਤਾ ਬਣਾਊਗੀ, ਉਹਨਾਂ ਨੂੰ ਆਪਣੇ ਇੱਕ ਭਾਈਚਾਰੇ ਦੇ ਅੰਦੋਲਨ ਦੇ ਵਿੱਚ ਇਕੱਠੇ ਕਰੂਗੀ, ਉੱਥੇ ਉਹਨਾਂ ਦੇ ਇਕੱਠੇ ਹੋ ਕੇ ਕਿਸਾਨੀ ਦੇ ਮੁੱਦੇ ਜਾਂ ਕਿਸਾਨੀ ਦਾ ਮੋਰਚੇ ਵੀ ਜਿਹੜੇ ਇਕੱਠੇ ਹੋਣ ਦੇ ਵਿੱਚ ਇੱਕ ਤਰ੍ਹਾਂ ਦਾ ਕੈਟਲਿਸਟ ਵਾਲਾ ਰੋਲ ਕਰੂਗਾ ਇਹ, ਮਤਲਬ ਕਿ ਇੱਕ ਫੈਸਿਲਿਟੇਟਰੀ ਰੋਲ ਅਦਾ ਕਰੂਗਾ, ਤੇ ਕਿਸਾਨ ਜਥੇਬੰਦੀਆਂ ਦੇ ਆਪਣੇ ਜਿਹੜੇ ਮਤਭੇਦ ਵੀ ਨੇ ਉਹ ਵੀ ਰਿਜ਼ੋਲਵ ਹੋਣ ਵੱਲ ਵਧਣਗੇ। ਸੋ ਇਹ ਇਸ ਫੈਕਟਰ ਨੂੰ ਧਿਆਨ 'ਚ ਰੱਖ ਕੇ ਮੈਨੂੰ ਲੱਗਦਾ ਕਿ ਅੱਜ ਪੰਜਾਬ ਜਿਸ ਤਰ੍ਹਾਂ ਦੇ ਖਲਾਅ ਦੇ ਵਿੱਚ ਧੱਕ ਦਿੱਤਾ ਸੈਂਟਰ ਗਵਰਨਮੈਂਟ ਨੇ ਵੀ, ਪੰਜਾਬ ਸਰਕਾਰ ਨੇ ਵੀ, ਇਹਨੂੰ ਖਲਾਅ ਨੂੰ ਇੱਕ ਭਰਨ ਦੀ ਲੋੜ ਹੈ ਔਰ ਉਹਦੇ ਵਿੱਚ ਕੌਮੀ ਇਨਸਾਫ ਮੋਰਚੇ ਦੀ ਲੜਾਈ ਤੇ ਨਾਲ ਨਾਲ ਕਿਸਾਨ ਜਥੇਬੰਦੀਆਂ ਦੇ ਏਕਤਾ ਤੇ ਅੱਗੇ ਅੰਦੋਲਨ ਦੀ ਲੜਾਈ ਜ਼ਰੂਰੀ ਹੈ, ਕਿਉਂਕਿ ਪੋਲੀਟੀਕਲ ਪਾਰਟੀਆਂ, ਚਾਹੇ ਉਹ ਆਮ ਆਦਮੀ ਪਾਰਟੀ ਅੱਜ ਤੋਂ ਤਿੰਨ ਸਾਲ ਪਹਿਲਾਂ ਖਲਾਅ ਨੂੰ ਭਰਨ ਦੇ ਵਾਸਤੇ ਲੋਕਾਂ ਨੇ ਲਿਆਂਦੀ ਸੀ, ਉਹ ਮੁੜ ਕੇ ਜ਼ਿਆਦਾ ਵੈਕਿਊਮ ਕ੍ਰੀਏਟ ਹੋ ਚੁੱਕਿਆ। ਅਕਾਲੀ ਦਲ ਦਾ ਤੁਹਾਨੂੰ ਪਤਾ ਕੀ ਹਾਲ ਹੈ, ਦੂਜੀਆਂ ਪਾਰਟੀਆਂ ਦਾ ਕੀ ਹਾਲ ਹੈ। ਪੰਜਾਬ ਦੇ ਲੋਕਾਂ ਨੂੰ ਇੱਕ ਜ਼ਰੂਰਤ ਹੈ ਇੱਕ ਅੰਦੋਲਨ ਦੀ, ਜੋ ਵੀਹ ਇੱਕੀ ਦੇ ਵਿੱਚ ਕਿਸਾਨਾਂ ਨੇ ਕੀਤਾ ਸੀ, ਉਹੋ ਜਿਹੇ ਇੱਕ ਅੰਦੋਲਨ ਦੀ ਲੋੜ ਹੈ ਤਾਂ ਜੋ ਪੰਜਾਬ ਦੇ ਲੋਕ ਨੇ ਜਿਹੜੇ ਇਹਨਾਂ ਮੌਕਾ ਪ੍ਰਸਤ ਧਿਰਾਂ ਤੋਂ ਆਪਣਾ ਖਹਿੜਾ ਛਡਾ ਸਕਣ ਤੇ ਇੱਕ ਅੰਦੋਲਨ ਕਰਦੇ ਹੋਏ ਕੋਈ ਨਵੇਂ ਪੰਜਾਬ ਦੀ ਸਿਰਜਣਾ ਕਰ ਸਕਣ।
ਇੱਕ ਨਾ ਜਦੋਂ ਕਿਸਾਨੀ ਅੰਦੋਲਨ ਵੀ ਚੱਲਿਆ, ਉਸ ਤੋਂ ਬਾਅਦ ਇੱਕ ਚਰਚਾ ਬਹੁਤ ਚੱਲੀ ਸਿੱਖ ਵਰਸਸ ਕਾਮਰੇਡ ਦੀ, ਬਹੁਤ ਜ਼ਿਆਦਾ ਚਰਚਾ। ਅੱਜ ਤੁਸੀਂ ਹਮਾਇਤ ਦੇ ਵਿੱਚ ਆ, ਤੁਹਾਡੇ ਤੇ ਕਹਿੰਦੇ ਆ ਕਿ ਕਾਮਰੇਡ ਜਥੇਬੰਦੀਆਂ, ਚਾਹੇ ਫੂਲ ਸਾਹਿਬ ਖੜੇ ਆ, ਚਾਹੇ ਤੁਸੀਂ ਖੜੇ ਆ, ਪਰ ਕੀ ਲੱਗਦਾ ਵੀ ਜਿਹੜੇ ਕਾਮਰੇਡ ਆ ਜਿਨ੍ਹਾਂ ਨੂੰ ਕਿਹਾ ਜਾਂਦਾ, ਉਹ ਇਹਨਾਂ ਮੁੱਦਿਆਂ ਨੂੰ ਸੰਜੀਦਾ ਲੈਂਦੇ ਆ? ਉਹਨਾਂ ਨੂੰ ਲੱਗਦਾ ਕਿ ਮੁੱਦੇ ਤਾਂ ਯਾਰ ਸਾਡੇ ਵੀ ਆ, ਇਹ ਮੁੱਦੇ ਤਾਂ ਸਾਰੇ ਲੋਕਾਂ ਦੇ ਆ।
ਮੈਨੂੰ ਮੈਂ ਪਹਿਲਾਂ ਤੁਹਾਨੂੰ ਦੱਸ ਚੁੱਕਿਆ, ਦੇਖੋ ਤੁਸੀਂ ਇਤਿਹਾਸ ਨੂੰ ਪੜ੍ਹ ਲਓ, ਇਤਿਹਾਸ ਦੇ ਵਿੱਚ ਤੁਸੀਂ ਦੇਖੋਗੇ ਕਿ ਮੈਂ ਮੈਨੂੰ ਕਹਿਣ 'ਚ ਕੋਈ ਹਰਜ ਨਹੀਂ ਹੈ ਕਿ ਓਨੀ ਲੜਾਈ ਪੰਜਾਬ ਦੇ ਵਿੱਚ ਕਾਮਰੇਡਾਂ ਨੇ ਨਹੀਂ ਲੜੀ ਜਿੰਨੀ ਸ਼ੁਰੂ ਤੋਂ ਕਹਿ ਲਓ ਕਿ ਚਾਹੇ ਅਹਿਮਦ ਸ਼ਾਹ ਅਬਦਾਲੀ ਸੀ, ਚਾਹੇ ਉਹ ਤੁਹਾਡਾ ਤੈਮੂਰ ਲੰਗ ਸੀ, ਚਾਹੇ ਉਸ ਤੋਂ ਬਾਅਦ ਦੇ ਵਿੱਚ ਮੁਗਲਾਂ ਦੇ ਵੇਲੇ ਜਿੰਨੀ ਲੜਾਈ ਹੋਈ, ਅੰਗਰੇਜ਼ਾਂ ਦੇ ਵੇਲੇ ਲੜਾਈ ਹੋਈ, ਉਦੋਂ ਬਲਕਿ ਲੈਫਟਿਸਟ ਵਿਚਾਰਧਾਰਾ ਤਾਂ ਐਂਟਰ ਨਹੀਂ ਸੀ ਕੀਤੀ, ਉੱਨੀ ਸੌ ਚੌਵੀ ਪੱਚੀ ਚ ਆਉਂਦੀ ਹੈ ਇੰਡੀਆ ਦੇ ਵਿੱਚ, ਪੰਜਾਬ ਦੇ ਅੰਦਰ। ਉਹ ਤੋਂ ਪਹਿਲਾਂ ਲੜਾਈਆਂ ਕਿਹੜੀ ਵਿਚਾਰਧਾਰਾ ਦੇ ਲੜ ਰਹੇ ਸੀ? ਸਾਡੇ ਕੁਝ ਚੀਜ਼ਾਂ ਦੇ ਉੱਤੇ ਮਤਭੇਦ ਹੋ ਸਕਦੇ ਨੇ ਆਪਸ, ਲੇਕਿਨ ਮਤਲਬ ਕਿ ਇਨਸਾਫ ਲਈ, ਲੁੱਟ ਦੇ ਵਿਰੁੱਧ ਲੜਨ ਲਈ, ਸਾਂਝੀ ਵਾਲਤਾ ਕਾਇਮ ਕਰਨ ਲਈ, ਜੇ ਮਤਲਬ ਕਿ ਕੁਛ ਜੇ ਤੁਸੀਂ ਆਪਣੀਆਂ ਦੋਨਾਂ ਚੀਜ਼ਾਂ ਨੂੰ ਮਿਲਾ ਕੇ ਲੜਦੇ ਹੋ ਤਾਂ ਇਹ ਚੰਗੀ ਗੱਲ ਹੈ।
ਅੱਜ ਜੇ ਹੁਣ ਕੌਮੀ ਇਨਸਾਫ ਮੋਰਚੇ ਦੇ ਉੱਤੇ ਇਸ ਕਿਸਮ ਦੀ ਇੱਕ ਫੀਲ ਮਤਲਬ ਕਿ ਸੰਭਾਵਨਾ ਬਣੀ ਹੋਈ ਹੈ ਤੇ ਇਹਦੀ ਜ਼ਰੂਰਤ ਵੀ ਹੈ ਸਾਡੇ ਪੰਜਾਬ ਨੂੰ ਤੇ ਪੰਜਾਬ ਦੇ ਲੋਕਾਂ ਨੂੰ, ਤਾਂ ਮੈਨੂੰ ਨਹੀਂ ਲੱਗਦਾ ਕੋਈ, ਚਾਹੇ ਕੋਈ ਲੈਫਟਿਸਟ ਹੈ, ਚਾਹੇ ਕੋਈ ਸੈਂਟਰਿਸਟ ਹੈ, ਚਾਹੇ ਕੋਈ ਰਾਈਟਿਸਟ ਹੈ, ਚਾਹੇ ਕੋਈ ਸਿੱਖ ਹੈ, ਚਾਹੇ ਹਿੰਦੂ ਹੈ, ਉਹਨਾਂ ਦੀ ਉਹਨਾਂ ਨੂੰ ਚਾਹੀਦਾ ਕਿ ਇਸ ਮੋਰਚੇ ਦੇ ਵਿੱਚ ਜ਼ੋਰ ਸ਼ੋਰ ਨਾਲ ਸ਼ਾਮਲ ਹੋਣ ਤੇ ਆਪਣੇ ਉਹ ਭਰਾ ਜਿਹੜੇ ਸਾਡੇ ਬੱਚੇ ਜਾਂ ਭਰਾ ਜਾਂ ਕਹਿ ਲਓ ਕਿ ਸਾਡੇ ਬਰਾਬਰ ਦੇ ਨੇ, ਜਿਹੜੇ ਅੱਜ ਜੇਲ੍ਹਾਂ 'ਚ ਨੇ, ਅਗਰ ਉਹਨਾਂ ਨੂੰ ਰਿਲੀਜ਼ ਕਰਾਉਣ ਦੇ ਵਿੱਚ ਪੰਜਾਬ ਦੀ ਜਨਤਾ ਕਾਮਯਾਬ ਹੋ ਜਾਂਦੀ ਹੈ, ਮੈਂ ਦਾਅਵੇ ਨਾਲ ਕਹਿੰਦਾ ਕਿ ਇਹ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਇੱਕ ਵੱਡੀ ਗੱਲ ਹੋਊਗੀ, ਕਿਉਂਕਿ ਸੰਘਰਸ਼ ਦੇ ਰਾਹੀਂ ਰਿਲੀਜ਼ ਕਰਾਉਣਾ ਇਹ ਆਪਣੇ ਆਪ 'ਚ ਇੱਕ ਵੱਡੀ, ਤਾਮਿਲਨਾਡੂ ਦੇ ਵਿੱਚ ਵੀ ਉੱਥੋਂ ਦੀ ਸਰਕਾਰ ਨੇ ਰਿਕਮੈਂਡ ਕੀਤਾ ਸੀਗਾ। ਪੰਜਾਬ ਦੇ ਲੋਕ ਅਗਰ ਇਹ ਕਰਾ ਲੈਂਦੇ ਨੇ, ਇਹਨਾਂ ਨੂੰ ਰਿਲੀਜ਼ ਕਰਾ ਲੈਂਦੇ ਨੇ, ਤਾਂ ਇਹ ਪੰਜਾਬ ਦੇਸ਼ ਦੇ ਇਤਿਹਾਸ ਦੇ ਵਿੱਚ ਇੱਕ ਇੰਪੋਰਟੈਂਟ ਮੀਲ ਪੱਥਰ ਹੋਊਗਾ ਔਰ ਇਹੀ ਮਨੁੱਖੀ ਅਧਿਕਾਰਾਂ ਤੇ ਜਮਹੂਰੀ ਆਜ਼ਾਦੀਆਂ ਦੇ ਜਮਹੂਰੀ ਅਧਿਕਾਰਾਂ ਦੇ ਅੰਦੋਲਨ ਦੇ ਵਿੱਚ ਇੱਕ ਇੰਪੋਰਟੈਂਟ ਭੂਮਿਕਾ ਹੋਊਗੀ ਇਸ ਮੋਰਚੇ ਦੀ।
ਇਸ ਮੋਰਚੇ ਦੀ ਜਿਵੇਂ ਇਹਨਾਂ ਨਾਲ ਗੱਲ ਕੀਤੀ, ਮਤਲਬ ਇਹਨਾਂ ਨੇ ਕਿਹਾ ਕਿ ਸਿੱਖ ਵਿਚਾਰ, ਜਿਹੜੇ ਸਿੱਖ ਵਿਚਾਰ ਵਿਚਾਰਧਾਰਾ ਦੇ ਲੋਕ ਸੀ, ਉਹ ਲੰਮੇ ਸਮੇਂ ਤੋਂ ਪਹਿਲਾਂ ਵੀ ਲੜਾਈਆਂ ਲੜਦੇ ਰਹੇ, ਇਹ ਉੱਨੀ ਸੌ ਪੱਚੀ ਪੱਚੀ ਹੁਣ ਵੀ ਲੱਗਦਾ ਵੀ ਦੋਨੇ ਵਿਚਾਰਧਾਰਾਵਾਂ ਪੈਰਲਲ ਚੱਲਣ ਵਾਲੀਆਂ ਵਿਚਾਰਧਾਰਾਵਾਂ, ਕਿਤੇ ਨਾ ਕਿਤੇ ਸਮੇਂ-ਸਮੇਂ ਤੇ ਇਹਨਾਂ 'ਚ ਦਫੇੜ ਪਾਈ ਜਾਂਦੀ ਹੈ ਜਾਂ ਇਹ ਸ਼ੋਅ ਕੀਤਾ ਜਾਂਦਾ ਕਿ ਇਹ ਬਹੁਤ ਖਤਰਨਾਕ ਹੈ, ਇਹ ਬਹੁਤ ਇਸ ਤਰੀਕੇ ਦੇ ਨਾਲ ਹੈ, ਪਰ ਅਸਲ ਦੇ ਵਿੱਚ ਇਹ ਤਰ੍ਹਾਂ ਜਿਹੜੀਆਂ ਦੋਨੇ ਵਿਚਾਰਧਾਰਾਵਾਂ ਹੈ, ਇਹ ਪੈਰਲਲ ਚੱਲ ਸਕਦੀਆਂ ਤੇ ਇਹ ਵਧੀਆ ਰੂਪ 'ਚ ਚੱਲ ਸਕਦੀਆਂ।
ਦੇਖੋ ਜੀ, ਜਿਹੜਾ ਇਹ ਨਰੇਟਿਵ ਹੈ ਸਿਰਜਿਆ ਜਾਂਦਾ ਨਾ, ਇਹ ਜਿਹੜੇ ਅਸੀਂ ਤਾਂ ਕਹਿੰਦੇ ਵੀ ਜਿਹੜੀਆਂ ਸਰਕਾਰ ਪੱਖੀ ਜਾਂ ਹਕੂਮਤ ਪੱਖੀ ਤਾਕਤਾਂ ਵੱਲੋਂ ਇਹ ਸਿੱਖ ਵਰਸਜ ਕਾਮਰੇਡ, ਪਰ ਜੇ ਤੁਸੀਂ ਹਿਸਟਰੀ ਦੇਖੋ, ਤੁਸੀਂ ਜ਼ਮੀਨ ਦਾ ਮਸਲਾ ਸੀਗਾ, ਬਾਬਾ ਬੰਦਾ ਸਿੰਘ ਬਹਾਦਰ ਨੇ ਸਭ ਤੋਂ ਪਹਿਲਾਂ ਜਦੋਂ ਇੱਥੇ ਮੁਹਿੰਮ ਸ਼ੁਰੂ ਕੀਤੀ ਹੈ ਸਮਾਣੇ ਤੋਂ, ਤਾਂ ਜਿਹੜੇ ਰੰਗੜ ਰਾਜਪੂਤ ਸੀਗੇ, ਜਿਹੜੇ ਮੁਗਲ ਸੀਗੇ, ਉਹ ਉਹਨਾਂ ਤੋਂ ਉਹਨਾਂ ਨੇ ਜ਼ਮੀਨਾਂ ਦੀ ਵੰਡ ਕਰਾਈ ਹੈ।
ਹੂੰ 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 ਹੂੰ
ਜਿੰਨਾ ਚਿਰ ਛੇ ਸਾਲ ਉਹਨਾਂ ਦਾ ਰਾਜ ਰਿਹਾ, ਕੋਈ ਲਗਾਨ, ਕੋਈ ਉਹ ਜਿਹੜਾ ਜ਼ਗੀਰਦਾਰਾਂ ਨੂੰ ਲੁੱਟ ਸੀਗੀ, ਉਹ ਬੰਦ ਰਹੀ।
ਹੂੰ ਹੂੰ ਹੂੰ
ਉਦੋਂ ਬਾਅਦ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਮੁੜ ਉਹ ਫਿਰ ਉਹੀ ਜਿਹੜੇ ਪੁਰਾਣੇ ਜ਼ਗੀਰਦਾਰ ਕਾਬਜ਼ ਹੋ ਗਏ। ਤਾਂ ਉਦੋਂ ਬਾਅਦ ਫਿਰ ਤੇਜਾ ਸਿੰਘ ਸੁਤੰਤਰ ਵਾਲਿਆਂ ਵਰਗਿਆਂ ਦੀ ਲਹਿਰ ਚੱਲੀ ਹੈ, ਕਾਮਰੇਡ ਸੀਗੇ ਪਿਓਰ।
ਹੂੰ
ਉਦੋਂ ਪਹਿਲਾਂ ਗਦਰੀ ਬਾਬਿਆਂ ਦੀ ਲਹਿਰ ਚੱਲੀ ਹੈ, ਜਿਹਦੇ 'ਚ ਅੰਮ੍ਰਿਤਧਾਰੀ ਵੀ ਸੀਗੇ, ਕਾਮਰੇਡ ਵੀ ਸੀਗੇ।
ਹੂੰ
ਭਗਤ ਸਿੰਘ ਵਰਗਿਆਂ ਦੀ ਲਹਿਰ ਚੱਲੀ ਹੈ ਤੇ ਆਪਣਾ, ਸੋ ਇਸ ਕਰਕੇ ਸਾਰੀਆਂ ਜਿਹੜੀਆਂ ਜੀ ਮੂਵਮੈਂਟਾਂ ਨੂੰ ਦੇਖੋ, ਭਗਤ ਸਿੰਘ ਵਾਲਿਆਂ ਦੀ ਮੂਵਮੈਂਟ ਨੂੰ, ਗਦਰੀ ਬਾਬਿਆਂ ਦੇ ਮੂਵਮੈਂਟ ਨੂੰ, ਬਾਬਾ ਬੰਦਾ ਸਿੰਘ ਤੇ ਬਹਾਦਰ ਦੀ ਮੂਵਮੈਂਟ ਨੂੰ, ਜਾਂ ਅੜਤਾਲੀ ਉਣੰਜਾ ਦੇ ਵਿੱਚ ਜਦੋਂ ਆਪਣਾ ਰਿਆਸਤੀ ਆਹ ਜਿਹੜੀ ਪੈਪਸੂ ਸੀਗੀ, ਜਿਹੜੀਆਂ ਮਤਲਬ ਪੰਜਾਬ ਦੀਆਂ ਰਿਆਸਤਾਂ ਵਾਲਾ ਏਰੀਏ ਨੂੰ ਪੈਪਸੂ ਕਹਿ ਦਿੰਦੇ ਹੁੰਦੇ ਸੀ, ਇੱਥੇ ਜੇ ਮੁੜ ਜ਼ਮੀਨਾਂ ਦਵਾਂਗਾ ਉਹ ਉਹ ਕਾਮਰੇਡਾਂ ਦਵਾਂਗੇ। ਇਸ ਕਰਕੇ ਜੇ ਪੰਜਾਬ 'ਚ ਅਸੀਂ ਲੜੇ ਆ, ਜੇ ਆਪਾਂ ਕਹਿ ਲਈਏ ਪੰਜਾਬ ਦਾ ਇਤਿਹਾਸ ਦੇਖ ਗਏ, ਜ਼ਮੀਨ ਦੀ ਖਾਤਰ ਜਾਂ ਮੇਨਲੀ ਕਿਸਾਨੀ ਦੀ ਖਾਤਰ, ਮਜ਼ਦੂਰਾਂ ਦੀ ਖਾਤਰ, ਜਾਂ ਉਹ ਕਾਮਰੇਡ ਲੜੇ ਆ ਜਾਂ ਸਿੱਖ ਲੜੇ ਆ, ਤੇ ਜੇ ਦੋਨਾਂ ਨੂੰ ਇੱਕ ਦੂਜੇ ਦੇ ਵਿਰੁੱਧ ਖੜੇ ਕਰਨਾ, ਇਹ ਸਰਕਾਰ ਦੀ ਲੋੜ ਹੈ, ਸਰਕਾਰ ਦੀ ਚਾਲ ਹੈ। ਜੋ ਵੀ ਜੇ ਕੋਈ ਇਹਨੂੰ ਨਰੇਟਿਵ ਖੜਾ ਕਰਦਾ, ਅਸੀਂ ਸਮਝਦੇ ਹਾਂ ਉਹ ਸਰਕਾਰ ਦੀ ਸੇਵਾ ਕਰਦਾ। ਇਤਿਹਾਸ ਸਾਡਾ ਇਸ ਗੱਲ ਨੂੰ ਰੱਦ ਕਰਦਾ ਹੈ।
ਹੁਣ ਕਿਵੇਂ, ਮਤਲਬ ਕੀ ਰੂਪਰੇਖਾ, ਮਤਲਬ ਉਹ ਸਤਾਰਾਂ ਤਰੀਕ ਨੂੰ ਤੈਅ ਹੋਣੀ ਹੈ ਜਾਂ ਕੁਝ ਬਣ ਚੁੱਕਿਆ ਵੀ ਕਿਸ ਤਰੀਕੇ ਨਾਲ ਹੁਣ ਕੌਮੀ ਇਨਸਾਫ ਮੋਰਚੇ ਦੀ ਲੜਾਈ ਨੂੰ ਅੱਗੇ ਤੋਰਿਆ ਜਾਵੇਗਾ?
ਦੇਖੋ ਜੀ, ਜਿਵੇਂ ਡਾਕਟਰ ਦਰਸ਼ਨਪਾਲ ਜੀ ਨੇ ਕਿਹਾ ਨਾ ਵੀ ਮੰਗਾਂ ਬਾਰੇ ਬਹੁਤ ਵੇਖਿਆ ਹੋ ਚੁੱਕੀ ਹੈ ਕੌਮੀ ਇਨਸਾਫ, ਸਵਾ ਦੋ ਸਾਲ ਹੋ ਗਏ ਚੱਲਦੇ ਨੂੰ।
ਹੂੰ ਜੀ।
ਇਹ ਜਿਹੜਾ ਹੁਣ ਇਹਨਾਂ ਨੇ ਇੱਕ ਝੂਠ ਪੰਜਾਬ ਭਗਵੰਤ ਮਾਨ ਸਰਕਾਰ ਜਿਹੜੀ ਜਾਂ ਪੰਜਾਬ ਸਰਕਾਰ ਬੋਲ ਰਹੀ ਹੈ ਕਿਸਾਨ ਮਸਲਿਆਂ ਬਾਰੇ ਵੀ ਤੇ ਇੱਧਰ ਕੌਮੀ ਇਨਸਾਫ ਮੋਰਚੇ ਦੀਆਂ ਮੰਗਾਂ ਬਾਰੇ ਵੀ, ਵੀ ਸਾਡੇ ਤਾਂ ਬੱਸ ਨਹੀਂ, ਇਹ ਤਾਂ ਸੈਂਟਰ ਦੀਆਂ ਨੇ, ਸੈਂਟਰ ਦੇ ਬੱਸ ਹੈ, ਉਹ ਉਹ ਕਰਨ ਨਾ ਕਰਨ, ਅਸੀਂ ਤਾਂ ਜੀ ਹਮਦਰਦੀ ਹੈ ਸਾਨੂੰ ਕਿਸਾਨੀ ਮੰਗਾਂ ਨਾਲ ਵੀ ਹਮਦਰਦੀ ਹੈ, ਸਾਨੂੰ ਸਿੱਖਾਂ ਦੀਆਂ ਜੋ ਆਹ ਆਪਣੀਆਂ ਕੌਮੀ ਇਨਸਾਫ ਮੋਰਚੇ ਦੀਆਂ ਮੰਗਾਂ ਵੀ ਹੈਗੀਆਂ ਨੇ, ਹਰ ਮੰਗ ਸੈਂਟਰ ਤੇ ਟਲੀ ਜਾਂਦੀ।
ਹੂੰ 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 ਹਰ ਮੰਗ ਸੈਂਟਰ ਤੇ ਕਿਹਾ ਹੀ ਜਾਂਦੀ ਹੈ। ਹੂੰ
ਪਰ ਉਹਨਾਂ ਨੇ ਅੱਜ ਜੇ ਵੇਖਿਆ ਜਾਵੇ ਨਾ, ਰਿਕਾਰਡ ਹੈ ਜਿਹੜਾ ਝੂਠ ਬੋਲਣ ਵਾਲਾ ਰਿਕਾਰਡ, ਮੇਰਾ ਖਿਆਲ ਵੀ ਪਹਿਲਾਂ ਵੀ ਬਹੁਤ ਰਿਕਾਰਡ ਹੋ ਗਏ ਆ। ਜੇ ਜਿਹੜਾ ਹੁਣ ਅੱਜ ਕੱਲ੍ਹ ਭਗਵੰਤ ਮਾਨ ਸਰਕਾਰ ਜਾਂ ਮੁੱਖ ਮੰਤਰੀ ਭਗਵੰਤ ਮਾਨ ਬੋਲ ਰਿਹਾ, ਉਹ ਪੁਰਾਣੇ ਰਿਕਾਰਡ ਨੂੰ ਤੋੜ ਰਿਹਾ ਸਾਰਿਆਂ ਨੂੰ। ਹੁਣ ਜੇ ਇਹਨਾਂ ਦੇ ਕੌਮੀ ਇਨਸਾਫ ਮੋਰਚੇ ਦੇ ਮੰਗਾਂ 'ਚ ਕਹਿਣਾ ਹੋਵੇ ਉਹਨਾਂ ਨੂੰ ਸ਼ਿਫਟ ਕਰਨਾ ਪੰਜਾਬ 'ਚ, ਉਹਨਾਂ 'ਚ ਮੰਗ ਹੈਗੀ ਵੀ ਘੱਟੋ ਘੱਟ ਇੱਥੇ ਉਹਨਾਂ ਦੀ ਮੁਲਾਕਾਤ ਹੋ ਸਕੇ, ਮਿਲ ਸਕਣ। ਪੰਜਾਬ 'ਚ ਸ਼ਿਫਟ ਕਰਨ ਦੇ ਵਿੱਚ ਕੋਈ ਸੈਂਟਰ ਅੜਿੱਕਾ ਨਹੀਂ।
ਹੂੰ
ਇਹਨਾਂ ਦੀਆਂ ਜਿਹੜੀਆਂ ਰਿਪੋਰਟਾਂ ਨੇ ਵੀ ਜੇ ਉਹ ਪੰਜਾਬ 'ਚ ਸ਼ਿਫਟ ਕਰਤੇ ਤਾਂ ਪੰਜਾਬ ਦਾ ਮਾਹੌਲ ਖਰਾਬ ਹੋ ਜੂ, ਅਮਨ ਸ਼ਾਂਤੀ ਭੰਗ ਹੋ ਜੂਗੀ, ਇਹਨਾਂ ਦੀਆਂ ਰਿਪੋਰਟਾਂ ਜਾਂਦੀਆਂ, ਪੰਜਾਬ ਸਰਕਾਰ ਨੇ ਰਿਪੋਰਟਾਂ ਭੇਜੀਆਂ ਨੇ।
ਹੂੰ
ਸੁਪਰੀਮ ਕੋਰਟ ਤਾਂ ਕਹਿੰਦੀ ਆ ਵੀ ਤੁਸੀਂ ਦੱਸੋ, ਇਹ ਭਾਵੇਂ ਪਹਿਲਾਂ ਬਾਦਲ ਸਰਕਾਰ ਵੇਲੇ ਸੀ ਜਾਂ ਭਗਵੰਤ ਮਾਨ ਸਰਕਾਰ ਵੇਲੇ, ਸੋ ਇਹਨਾਂ ਦੀਆਂ ਜਿਹੜੀਆਂ ਰਿਪੋਰਟਾਂ ਹੈਗੀਆਂ ਨੇ ਉਹ ਰੋਕ ਬਣੀਆਂ ਹੋਈਆਂ ਨੇ।
ਹੂੰ
ਸੋ ਇਸ ਕਰਕੇ ਜਿਹੜੇ ਬਾਹਰ ਇਹ ਲੋਕਾਂ ਨੂੰ ਮੇਰਾ ਖਿਆਲ ਮੂਰਖ ਬਣਾਇਆ ਜਾ ਰਿਹਾ। ਇਹ ਵੀ ਹੁਣ ਕਿਸਾਨੀ ਮੰਗਾਂ ਬਾਰੇ ਇਹ ਹੈਗਾ ਵੀ ਕਿਸਾਨੀ ਲੜਾਈ ਤਾਂ ਜਿਹੜੀਆਂ ਜਿੰਨੀਆਂ ਵੀ ਹੁਣ ਸ਼ੰਭੂ ਬਾਰਡਰ ਵਾਲੀਆਂ ਸੀਗੀਆਂ ਜਾਂ ਪਹਿਲਾਂ ਦਿੱਲੀ ਪਹਿਲੇ ਦਿੱਲੀ ਅੰਦੋਲਨ ਵਾਲੀਆਂ ਸੀਗੀਆਂ, ਐਮ ਐਸ ਪੀ ਵਾਲੀ ਸੀ, ਕਰਜ਼ਾ ਮਾਫੀ ਵਾਲੀ, ਜੋ ਵੀ ਸੀਗੀਆਂ, ਜਾਂ ਤਿੰਨ ਕਾਨੂੰਨ ਚਲੋ ਰੱਦ ਕਰਵਾਏ ਆ, ਉਦੋਂ ਵੱਡੀ ਜਿੱਤ ਸੀਗੀ, ਪਰ ਉਹਨੂੰ ਮੁੜ ਉਹ ਚੋਰ ਰਸਤਿਆਂ ਰਾਹੀਂ ਦੁਬਾਰੇ ਉਹ ਜਿਹੜਾ ਕੌਮੀ ਖੇਤੀ ਮੰਡੀ ਨੀਤੀ ਵਾਲਾ ਜਿਹੜਾ ਉਹ ਖਰੜਾ ਲਿਆ ਕੇ ਉਹਨੂੰ ਮੁੜ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੈ ਤਾਂ ਉਹ ਸੈਂਟਰ ਵਾਲੀਆਂ ਹੈਗੀਆਂ ਨੇ, ਪਰ ਇਹਨਾਂ ਨੇ ਜਿਹੜਾ ਹੁਣ ਇੱਕ ਹਿਸਾਬ ਨਾਲ ਇਹਨੂੰ ਅਸੀਂ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਸਿਆਸੀ ਅਖਲਾਕ ਹੀਣਤਾ ਕਿਹਾ ਇਹਨਾਂ ਨੂੰ, ਬਈ ਦੁਨੀਆ ਦੇ ਵਿੱਚ ਵੀ ਜੇ ਹਥਿਆਰਬੰਦ ਲਹਿਰਾਂ ਦੇ ਆਗੂ ਵੀ ਕਿਤੇ ਸਰਕਾਰ ਨਾਲ ਬਹਿੰਦੇ, ਆਪਣੇ ਪੰਜਾਬ 'ਚ ਹੋਇਆ ਨਾ, ਪੰਜਾਬ 'ਚ ਨਹੀਂ ਹੋਇਆ, ਆਂਧਰਾ ਪ੍ਰਦੇਸ਼ ਦੇ ਵਿੱਚ ਜਿਹੜੇ ਮਾਓਇਸਟਾਂ ਦੀ ਜਿਹੜੀ ਹਥਿਆਰਬੰਦ ਲਹਿਰ ਸੀ, ਆਂਧਰਾ ਸਰਕਾਰ ਨੇ ਮੀਟਿੰਗ ਕਰਾਈ ਸੈਂਟਰ ਸਰਕਾਰ ਨਾਲ, ਮਨਮੋਹਨ ਸਿੰਘ ਸੀਗਾ, ਤਾਂ ਉਹਨਾਂ ਨੂੰ ਜੰਗਲਾਂ 'ਚੋਂ ਸੀਗੇ ਆਰਮਡ, ਉਹ ਉੱਥੋਂ ਜੰਗਲਾਂ 'ਚੋਂ ਲੈ ਕੇ ਆਏ ਤੇ ਉਸ ਤੋਂ ਬਾਅਦ ਉਹਨੂੰ ਵਾਪਸ ਛੱਡ ਕੇ ਆਏ ਉੱਥੇ।
ਹੂੰ
ਇਹ ਇਹ ਆਪਣੇ ਪੰਜਾਬ ਭਾਰਤ ਦੀ ਮਿਸਾਲ ਹੈ ਇਹ।
ਹੂੰ
ਪਰ ਇਹਨਾਂ ਨੇ ਮੀਟਿੰਗ 'ਚ ਸੱਦ ਕੇ ਐਂ ਕਹਿ ਕੇ ਵੀ ਸਾਡਾ ਕੋਈ ਫੜਨ ਫੁੜਨ ਦਾ ਕੋਈ ਇਰਾਦਾ ਨਹੀਂ ਆ, ਜਿਹੜੀ ਅਸੀਂ ਫੋਰਸ ਲਾਈ ਹੈ ਤਾਂ ਉਹ ਤਸਕਰਾਂ ਦੀ ਖਾਤਰ ਲਾਈ ਹੋਈ ਹੈ, ਟਾਈਮ ਦੇ ਕੇ ਮੀਟਿੰਗ 'ਚ ਸੱਦ ਕੇ ਉਸ ਤੋਂ ਬਾਅਦ ਵੀ ਸਾਡਾ ਕੋਈ ਅਟੈਕ ਕਰਨ ਦਾ ਇਰਾਦਾ ਨਹੀਂ।
ਅਗਲੀ ਮੀਟਿੰਗ ਦਾ ਟਾਈਮ ਦੇ ਕੇ ਵੀ।
ਅਸੀਂ ਕਹਿੰਦੇ ਹਾਂ ਵੀ ਜੇ ਵਧੀਆ ਹੁੰਦਾ ਇਹ ਐਲਾਨ ਕਰਕੇ ਕਰਦੇ ਵੀ ਭਾਈ ਦੋ ਦਿਨਾਂ ਦੇ ਵਿੱਚ ਵਿੱਚ ਜਾਂ ਤਾਂ ਚੱਕ ਲਓ ਜਾਂ ਫਿਰ ਅਸੀਂ ਅਸੀਂ ਭਾਈ ਬਲ ਪ੍ਰਯੋਗ ਕਰਾਂਗੇ, ਕਹਿ ਕੇ ਇਹ ਵੀ ਸਾਡੀ ਕੋਈ ਬਲ ਪ੍ਰਯੋਗ ਦੀ ਨੀਤੀ ਨਹੀਂ। ਹੱਥ ਨੇ ਜੇਸੀਬੀਆਂ ਚਲਾ ਦੇਣੀਆਂ, ਫੇਰ ਕਹਿ ਦੇਣਾ ਵੀ ਉਹ ਅਸੀਂ ਤਾਂ ਜੀ ਵੀਡੀਓ ਬਣਾਈ ਹੋਈ ਹੈ, ਸਾਡੀ ਤਾਂ ਨਿਗਰਾਨੀ 'ਚ ਹੋਈ ਹੈ, ਪੰਜ ਹਜ਼ਾਰ ਸਾਡਾ ਪੁਲਿਸ ਦਾ ਸੀਗਾ, ਫਿਰ ਕੁਰੂਕਸ਼ੇਤਰ ਆਪਣੀਆਂ ਟਰਾਲੀਆਂ ਚੋਰੀ ਹੋ ਕੇ ਕਿਵੇਂ ਜਾ ਵੜੀਆਂ। ਸੋ ਇਸ ਕਰਕੇ ਇਹ ਸਮੇਂ ਦੀ ਮੰਗ ਹੈ, ਅਸਲ ਵਿੱਚ ਲੋੜ ਹੈ।
ਵੀ ਸਾਰੇ ਵਰਗ ਹੈ ਜਿਹੜੇ ਉਹ ਜਿਹੜੇ ਭਾਵੇਂ ਘੱਟ ਗਿਣਤੀਆਂ ਨੇ, ਦਲਿਤ ਨੇ, ਮਜ਼ਦੂਰ ਹੈ, ਕਿਸਾਨ ਹੈ, ਜੋ ਵੀ ਹੈਗੇ ਨੇ, ਸਾਰੇ ਉਹ ਇੱਕ ਆਪਦੇ ਆਪਦੀਆਂ ਮੰਗਾਂ ਤੇ ਵੀ ਲੜਨ, ਇਹਨੇ ਵੀ ਉਹ, ਪਰ ਜਿਹੜੀਆਂ ਕੌਮਾਂ ਨੂੰ ਸਾਂਝੀਆਂ ਮੰਗਾਂ ਹੈਗੀਆਂ, ਇੱਕ ਦੂਜੇ ਦੀ ਹਮਾਇਤ ਤੇ ਆਉਣ ਵਾਲਾ, ਇੱਕ ਦੂਜੇ ਦੀ ਇਕਜੁੱਟਤਾ ਪ੍ਰਗਟ ਕਰਨ ਵਾਲਾ। ਅਸੀਂ ਕਿਸਾਨ ਜਥੇਬੰਦੀਆਂ ਕੌਮੀ ਇਨਸਾਫ ਮੋਰਚੇ ਦੀਆਂ ਮੰਗ ਪ੍ਰੋਗਰਾਮ 'ਚ ਹਿੱਸਾ ਲੱਗੇ, ਅਸੀਂ ਉਹਦੇ ਵਿੱਚ ਉਹਦੀ ਜ਼ਿੰਮੇਵਾਰੀ ਲੱਗੇ ਚੱਕ ਗਏ ਆਪ। ਇਹ ਸਾਡੀਆਂ ਮੰਗਾਂ ਦੀ ਜਾਂ ਅਟੈਕ ਦੇ ਹਮਾਇਤ ਕਰਨ ਇਹ ਲੋੜ ਹੈ। ਇਸ ਲੋੜ 'ਚੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਸਤਾਰਾਂ ਤਰੀਕ ਦੀ ਜਿਹੜੀ ਮੀਟਿੰਗ ਹੋਊਗੀ, ਜਿਹਨੂੰ ਅਸੀਂ ਵਿਸ਼ਾਲ ਸਰਬ ਸਾਂਝੀ ਮੀਟਿੰਗ ਕਹਿੰਦੇ ਆ, ਵੱਡੀ ਮੀਟਿੰਗ ਹੋਊਗੀ, ਜਿਹਦੇ ਵਿੱਚ ਮੈਨੂੰ ਲੱਗਦਾ ਵੀ ਦਰਜਣਾ ਕੀ ਹੈ, ਕਈ ਦਰਜਣਾ ਸੰਗਠਨਾਂ ਦੇ ਆਗੂ ਹੋਣਗੇ, ਚਰਚਾ ਹੋਊਗੀ, ਇਹਦੇ 'ਚ ਨਵਾਂ ਪ੍ਰੋਗਰਾਮ ਲਿਖਿਆ ਜਾਊ। ਮੇਰੇ ਹਿਸਾਬ ਨਾਲ ਇਹ ਇੱਕ ਪੰਜਾਬ ਭਾਈਚਾਰਾ ਇਕੱਠਾ ਹੋਵੇ ਇਹ ਕਾਲੇ ਤਾਕਤਾਂ ਦੇ ਖਿਲਾਫ, ਭਗਵੰਤ ਮਾਨ ਦੇ ਖਿਲਾਫ, ਸੈਂਟਰ ਦੇ ਖਿਲਾਫ, ਇਹ ਅੱਜ ਸਮਾਂ ਲੋੜ ਆ ਗਿਆ। ਤੇ ਮੈਨੂੰ ਲੱਗਦਾ ਵੀ ਉਹ ਜਿਹੜਾ ਪੰਜਾਬ ਭਾਈਚਾਰਾ ਇਕੱਠੇ ਹੋਣ ਦਾ ਉਦੋਂ ਸਤਾਰਾਂ ਤਰੀਕ ਨੂੰ ਜਿਹੜੀ ਚਰਚਾ ਹੋਊਗੀ ਚੰਡੀਗੜ੍ਹ, ਉਹ ਉਹਦਾ ਪਹਿਲਾ ਕਦਮ ਹੋਊਗਾ।
ਅੱਛਾ ਬਲਵਿੰਦਰ ਸਿੰਘ ਜੀ, ਤੁਸੀਂ ਲੰਮੇ ਸਮੇਂ ਤੋਂ ਉਸ ਮੋਰਚੇ ਦੇ ਹੋ, ਮੋਰਚੇ ਦੇ ਆਗੂ ਹੋ ਤੁਸੀਂ। ਤੁਹਾਡੀ ਗੱਲਬਾਤ ਜਿਹੜੇ ਜਗਤਾਰ ਸਿੰਘ ਹਵਾਰਾ ਉਹਨਾਂ ਨਾਲ ਵੀ ਹੁੰਦੀ ਰਹਿੰਦੀ ਹੈ, ਉਹਨਾਂ ਦੀਆਂ ਚਿੱਠੀਆਂ ਵੀ ਤੁਹਾਨੂੰ ਆਉਂਦੀਆਂ ਰਹਿੰਦੀਆਂ। ਉਹ ਕੀ ਮੰਗ ਕਰਦੇ ਨੇ? ਮਤਲਬ ਇੱਕ ਪਾਸੇ ਜਿਵੇਂ ਮੈਂ ਇਹਨਾਂ ਨਾਲ ਵੀ ਗੱਲ ਕੀਤੀ, ਨੈਰੇਟਿਵ ਚਲਾਇਆ ਜਾਂਦਾ ਸਿੱਖ ਵਰਸਸ ਕਾਮਰੇਡ, ਤੇ ਪਰ ਜਿਹੜੇ ਅਸਲ ਸਿੱਖ ਸੰਘਰਸ਼ ਦੇ ਯੋਧੇ ਰਹੇ ਨੇ, ਜਿਨ੍ਹਾਂ ਨੇ ਸਿੱਖ ਸੰਘਰਸ਼ ਦੇ ਵਿੱਚ ਜਿਹੜੀਆਂ ਆਪਦੇ ਕੰਮ ਕੀਤੇ ਨੇ, ਯੋਗਦਾਨ ਪਾਇਆ, ਉਹ ਕੀ ਚਾਹੁੰਦੇ ਨੇ ਕਿ ਸਿੱਖ ਵਰਸਸ ਕਾਮਰੇਡ ਹੁੰਦਾ ਰਹੇ ਜਾਂ ਇਕੱਠੇ ਹੋ ਕੇ ਲੜਨ?
ਦੇਖੋ, ਗੱਲ ਇਹ ਹੈ ਕਿ ਪਹਿਲੇ ਦਿਨ ਤੋਂ ਹੀ ਜਦੋਂ ਤੋਂ ਮੋਰਚਾ ਲੱਗਿਆ ਉਦੋਂ ਤੋਂ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਜਿੰਨੇ ਵੀ ਸੰਦੇਸ਼ ਆਏ ਨੇ, ਉਹ ਸਮੁੱਚੇ ਪੰਥ ਨੂੰ ਤੇ ਸਮੁੱਚੇ ਪੰਜਾਬ ਨੂੰ ਤੇ ਇਨਸਾਫ ਪਸੰਦ ਲੋਕਾਂ ਨੂੰ ਇਕੱਠੇ ਕਰਨ ਲਈ ਹੀ ਆਏ। ਉਹਨਾਂ ਨੇ ਹਮੇਸ਼ਾ ਇਹ ਕਿਹਾ ਵੀ ਸਾਰੇ ਇਕੱਠੇ ਹੋ ਕੇ ਲੜੋ, ਔਰ ਇਕੱਠੇ ਹੋਏ ਵੀ ਨੇ। ਦੇਖੋ, ਕੌਮੀ ਇਨਸਾਫ ਮੋਰਚਾ ਜਦੋਂ ਸ਼ੁਰੂ ਹੋਇਆ ਤਾਂ ਪਹਿਲੇ ਦੋ ਤਿੰਨ ਦਿਨਾਂ ਤੋਂ ਬਾਅਦ ਉੱਥੇ ਰੋਜ਼ਾਨਾ ਅੱਠ ਤੋਂ ਦਸ ਹਜ਼ਾਰ ਦੀ ਗਿਣਤੀ ਸੀ, ਔਰ ਉਸ ਕੌਮੀ ਇਨਸਾਫ ਮੋਰਚੇ ਦੇ ਵਿੱਚ ਜਿਨ੍ਹਾਂ ਨੂੰ ਖੱਬੇ ਪੱਖੀ ਧਿਰਾਂ ਕਿਹਾ ਜਾਂਦਾ ਹੈ, ਕਿਸਾਨ ਆਗੂ ਦੋ ਦੋ ਹਜ਼ਾਰ, ਪੰਜ ਪੰਜ ਹਜ਼ਾਰ ਲੋਕਾਂ ਦਾ ਜੱਥਾ ਲੈ ਕੇ ਪਹੁੰਚੇ। ਉਹਦੇ ਵਿੱਚ ਮਤਲਬ ਜਿਹੜੇ ਕੇਂਦਰੀ ਕਿਸਾਨ ਆਗੂ ਸੀਗੇ, ਜਿਨ੍ਹਾਂ ਦਾ ਵੱਡਾ ਨਾਂ ਰਿਹਾ, ਯੂਪੀ ਤੋਂ ਸੀ ਜਿਹੜੇ ਟਿਕੈਤ, ਉਹ ਵੀ ਆਏ। ਉਹਦੇ ਤੋਂ ਇਲਾਵਾ ਹਰਿਆਣੇ ਦੀਆਂ ਜਥੇਬੰਦੀਆਂ ਵੀ ਆਈਆਂ। ਪਰੰਤੂ ਉਹੀ ਜਿਹੜੀ ਗੱਲ ਤੁਸੀਂ ਕਹੀ ਹੈ ਕਿ ਸਿੱਖ ਵਰਸਸ ਕਾਮਰੇਡ ਦਾ ਜਿਹੜਾ ਇੱਕ ਵਰਤਾਂਤ ਸਿਰਜਿਆ ਜਾਂਦਾ ਹੈ, ਉਹਦਾ ਅਟੈਕ ਉੱਥੇ ਬਹੁਤ ਜ਼ਬਰਦਸਤ ਹੋਇਆ। ਬਹੁਤ ਲੋਕ ਜਿਨ੍ਹਾਂ 'ਚ ਇੱਕ ਆਪਾਂ ਤਲਵਾੜੇ ਦਾ ਹੀ ਨਾਂ ਲੈ ਲਈਏ, ਜਿਹੜੇ ਕਹਿੰਦੇ ਸੀ ਵੀ ਸਪੀਡ ਚੈੱਕ ਕਰਾਂਗੇ ਕਾਮਰੇਡਾਂ ਦੀ, ਹਨਾ। ਹੁਣ ਡਾਕਟਰ ਦਰਸ਼ਨਪਾਲ ਖੜੇ ਆ ਇੱਥੇ, ਇਹ ਪੰਜ ਹਜ਼ਾਰ ਬੰਦੇ ਦਾ ਜੱਥਾ ਲੈ ਕੇ ਆਏ ਔਰ ਇਹਨਾਂ ਨੂੰ ਬੋਲਣ ਨਹੀਂ ਦਿੱਤਾ ਗਿਆ, ਹਨਾ। ਇੰਨੇ ਅਪਮਾਨ ਦੇ ਬਾਵਜੂਦ ਵੀ ਅੱਜ ਤੱਕ ਇੰਨੀ ਸੰਜੀਦਗੀ ਮੈਂ ਸਮਝਦਾ ਕਿ ਇਹ ਬਹੁਤ ਨਿੱਗਰ ਲੋਕਾਂ ਦੇ ਵਿੱਚ ਹੁੰਦੀ ਹੈ। ਬਾਕੀ ਜਿਸ ਤਰ੍ਹਾਂ ਫੂਲ ਸਾਹਿਬ ਨੇ ਦੱਸਿਆ ਕਿ ਸ਼ੁਰੂ ਤੋਂ ਜਿਹੜੇ ਜਿਹੜੇ ਸਿੱਖ ਨੇ, ਠੀਕ ਹੈ, ਉਹਨਾਂ 'ਚ ਬਾਬਾ ਬੰਦਾ ਸਿੰਘ ਬਹਾਦਰ ਹੋਰਾਂ ਦੀ ਇਹਨਾਂ ਨੇ ਗੱਲ ਕੀਤੀ ਹੈ। ਇਸੇ ਤਰ੍ਹਾਂ ਤੁਸੀਂ ਉਦੋਂ ਤੋਂ ਲੈ ਕੇ ਮਿਸਲਾਂ ਦੀ ਗੱਲ ਆ ਜਾਓ, ਮਿਸਲਾਂ ਆਪਸ ਦੇ ਵਿੱਚ ਵੀ ਲੜਦੀਆਂ ਰਹੀਆਂ, ਪਰ ਜਦੋਂ ਕੋਈ ਸਾਂਝਾ ਮੁੱਦਾ ਹੁੰਦਾ ਸੀ ਜਾਂ ਬਾਹਰੀ ਅਟੈਕ ਹੁੰਦਾ ਸੀ, ਉਦੋਂ ਉਹ ਇਕੱਠੀਆਂ ਹੁੰਦੀਆਂ ਸੀ। ਆਪਾਂ ਜਸਵੰਤ ਸਿੰਘ ਖਾਲੜਾ ਹੋਰਾਂ ਦੀ ਗੱਲ ਕਰ ਲਈਏ, ਪਹਿਲਾਂ ਉਹ ਖੱਬੇ ਪੱਖੀ ਧਿਰਾਂ ਦੇ ਨਾਲ ਜੁੜੇ ਰਹੇ ਨੇ। ਚਲੋ ਭਾਵੇਂ ਮਤਲਬ ਬਹੁਤ ਸਵਾਲ ਨੇ ਟੌਹੜਾ ਸਾਹਿਬ ਦੇ ਉੱਤੇ, ਪਰ ਬਾਵਜੂਦ ਇਹਦੇ ਉਹ ਵੀ ਖੱਬੇ ਪੱਖੀ ਸੀਗੇ, ਪਰ ਅੱਜ ਤੱਕ ਜਿੰਨਾ ਉਹ ਅੜੇ ਨੇ, ਬਾਦਲ ਲਿਫਦਾ ਰਿਹਾ, ਉਹ ਅੜਦੇ ਰਹੇ ਹਨਾ ਸਿੱਖ ਪ੍ਰਬੰਧਾਂ ਦੇ ਵਿੱਚ, ਸਿੱਖ ਸੁਧਾਰਾਂ ਦੇ ਵਿੱਚ। ਸੋ ਮੈਂ ਸਮਝਦਾ ਕਿ ਸਤਾਰਾਂ ਤਰੀਕ ਦੀ ਜਿਹੜੀ ਮੀਟਿੰਗ ਹੈ, ਉਹ ਇੱਕ ਨਵੀਂ ਸਵੇਰ ਦੀ ਮੀਟਿੰਗ ਹੈ, ਇੱਕ ਨਵੀਂ ਸ਼ੁਰੂਆਤ ਦੀ ਮੀਟਿੰਗ ਹੈ, ਕਿਉਂਕਿ ਜਿਹੜੀਆਂ ਦਮਨਕਾਰੀ ਨੀਤੀਆਂ ਪਹਿਲਾਂ ਕਾਂਗਰਸ ਨੇ ਜਾਂ ਅਕਾਲੀ ਭਾਜਪਾ ਨੇ ਜਾਂ ਹੁਣ ਉਸੇ ਤਰਜ਼ ਦੇ ਉੱਤੇ ਚੱਲਦਿਆਂ ਭਗਵੰਤ ਮਾਨ ਸਰਕਾਰ ਨੇ ਅਪਣਾਈਆਂ ਹੋਈਆਂ ਨੇ, ਉਹਦਾ ਜਿਹੜਾ ਇੱਕ ਮਾਕੂਲ ਜਵਾਬ ਹੈਗਾ, ਉਹ ਲੋਕਾਂ ਦੀ ਏਕਤਾ ਨਾਲ ਹੀ ਦਿੱਤਾ ਜਾ ਸਕਦਾ ਹੈ। ਸੋ ਸਤਾਰਾਂ ਤਰੀਕ ਨੂੰ ਜਿਹੜੀ ਮੀਟਿੰਗ ਹੋਣੀ ਆ, ਉਹਦੇ 'ਚ ਸਿੱਖ ਸੰਪਰਦਾਵਾਂ ਵੀ ਸ਼ਾਮਲ ਹੋਣਗੀਆਂ, ਉਹਦੇ 'ਚ ਕਿਸਾਨ ਤੇ ਮਜ਼ਦੂਰ ਤੇ ਮੁਲਾਜ਼ਮ ਜਥੇਬੰਦੀਆਂ ਵੀ ਸ਼ਾਮਲ ਹੋਣਗੀਆਂ। ਮੈਂ ਇਹ ਸਮਝਦਾ ਕਿ ਜਿਹੜਾ ਪੰਥ ਹੈ ਤੇ ਸਿੱਖੀ ਹੈ, ਇਹ ਜਿਵੇਂ ਦੁੱਧ ਦੇ ਵਿੱਚ ਮੱਖਣ ਹੁੰਦਾ ਹੈ, ਇਸੇ ਤਰ੍ਹਾਂ ਕਿਸਾਨਾਂ ਤੇ ਮਜ਼ਦੂਰਾਂ ਦੀਆਂ ਜਥੇਬੰਦੀਆਂ 'ਚ ਪਈ ਹੈ। ਠੀਕ ਹੈ, ਕੌਮੀ ਇਨਸਾਫ ਮੋਰਚੇ ਦੀ ਮਧਾਣੀ ਨਾਲ ਤਾਂ ਇਹਨੂੰ ਰੜਕਣਾ ਹੈ, ਔਰ ਇਹਦਾ ਇੱਕ ਬਹੁਤ ਵੱਡਾ ਰੂਪ ਜਿਹੜਾ ਹੈਗਾ ਉਹ ਸਾਹਮਣੇ ਆਏਗਾ, ਔਰ ਉਹ ਹੋਰ ਵੀ ਬਹੁਤ ਚੀਜ਼ਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਆਪਸ 'ਚ ਨਜ਼ਦੀਕ ਲੈ ਕੇ ਆਏਗਾ। ਜਿਵੇਂ ਡਾਕਟਰ ਦਰਸ਼ਨਪਾਲ ਹੋਰਾਂ ਨੇ ਗੱਲ ਕੀਤੀ ਸੀ ਕਿ ਕਿਸਾਨ ਜਥੇਬੰਦੀਆਂ ਦੇ ਵਿੱਚ ਵੀ ਜਿਹੜੇ ਥੋੜ੍ਹੇ ਬਹੁਤੇ ਮਤਲਬ ਆਪਸੀ ਮਤਭੇਦ ਨੇ, ਉਹ ਜਦੋਂ ਇੱਕ ਸਾਂਝੀ ਲੜਾਈ ਲੜਨਗੇ, ਔਰ ਇਹ ਲੜਾਈ ਜਿਹੜੀ ਹੈਗੀ ਹੈ ਇਹ ਹਰ ਹਾਲ ਦੇ ਵਿੱਚ ਜਿੱਤੀ ਜਾਏਗੀ। ਉਹਦਾ ਕਾਰਨ ਇਹ ਹੈ, ਜਿੱਤਣੀ ਆ ਸਿਰਾਂ ਦੀ ਗਿਣਤੀ ਨਾਲ। ਜਦੋਂ ਪੰਜਾਬ ਉੱਠ ਕੇ ਖੜਾ ਹੋਏਗਾ ਤੇ ਲੜਾਈ ਜਿੱਤੀ ਜਾਏਗੀ, ਕਿਉਂਕਿ ਸਰਕਾਰ ਕੋਲੇ ਟੇਬਲ ਤੇ ਬੈਠ ਕੇ ਗੱਲ ਕਰਨ ਵੇਲੇ ਕੋਈ ਵੀ ਦਲੀਲ ਨਹੀਂ ਹੈ ਬੰਦੀ ਸਿੰਘਾਂ ਨੂੰ ਅੰਦਰ ਰੱਖਣ ਦੀ, ਠੀਕ ਹੈ, ਜਿਨ੍ਹਾਂ ਨੇ ਗੋਲੀਆਂ ਚਲਾ ਕੇ ਇਨਸਾਫ ਮੰਗਦੀਆਂ ਸੰਗਤਾਂ ਦਾ ਕਤਲ ਕੀਤਾ, ਉਹਨਾਂ ਨੂੰ ਸਜ਼ਾਵਾਂ ਦੇਣ ਦੀ, ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬਾਰ-ਬਾਰ ਹੋਈਆਂ ਬੇਅਦਬੀਆਂ ਦਾ ਇਨਸਾਫ ਦੇਣ ਲਈ ਉਹਨਾਂ ਉਹ ਪਾਬੰਦ ਨੇ ਕਾਨੂੰਨ ਦੇ ਤੌਰ ਤੇ ਵੀ ਤੇ ਸੰਵਿਧਾਨ ਦੇ ਤੌਰ ਤੇ ਵੀ। ਠੀਕ ਹੈ, ਸੋ ਕਹਿਣ ਦਾ ਭਾਵ ਇਹ ਹੈ ਕਿ ਉਹ ਇੱਥੇ ਹਾਰਨਗੇ ਟੇਬਲ ਟਾਕ ਤੇ, ਔਰ ਟੇਬਲ ਟਾਕ ਉਹਨਾਂ ਨੂੰ ਕਰਨੀ ਪਏਗੀ। ਔਰ ਜਦੋਂ ਇੱਕ ਜਿੱਤ ਹੋ ਜਾਏਗੀ ਤਾਂ ਉਸ ਜਿੱਤ ਤੋਂ ਬਾਅਦ ਸਮੁੱਚੀਆਂ ਜਥੇਬੰਦੀਆਂ 'ਚ ਇੱਕ ਉਤਸ਼ਾਹ ਆਏਗਾ। ਠੀਕ ਹੈ, ਔਰ ਜਦੋਂ ਉਤਸ਼ਾਹ ਆਏਗਾ ਤਾਂ ਫਿਰ ਭਾਈ ਲਾਲੋ ਤੇ ਸੱਚ ਜਿੱਤੇਗਾ ਤੇ ਝੂਠੇ ਲੋਕ ਨੇ ਜਿਹੜੇ ਉਹ ਹਾਰਨਗੇ। ਸੋ ਮੈਂ ਸਮਝਦਾ ਕਿ ਇਹ ਇੱਕ ਆਗਾਜ਼ ਜਿਹਦਾ ਮੌਕਾ ਸਾਨੂੰ ਸਾਰਿਆਂ ਨੂੰ ਸਰਕਾਰ ਨੇ ਦਿੱਤਾ ਹੈ, ਕਿਉਂਕਿ ਕਿੰਨੇ ਘਟੀਆ ਤਰੀਕੇ ਦੇ ਨਾਲ ਉਹਨਾਂ ਨੇ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਉੱਤੇ ਲੱਗੇ ਹੋਏ ਕਿਸਾਨਾਂ ਨੂੰ ਖਦੇੜਿਆ, ਉਹਨਾਂ ਤੇ ਹਮਲਾ ਕੀਤਾ। ਤਾਂ ਉਹਦੇ ਤੋਂ ਬਾਅਦ ਐਸਕੇਐਮ ਵੱਲੋਂ ਜਿਹੜੀ ਕਾਲ ਦਿੱਤੀ ਗਈ ਸੀ ਕਿ ਦੇਸ਼ ਦੀ ਰਾਜਧਾਨੀ ਦੇ ਵਿੱਚ ਜਾ ਕੇ ਉਹਨਾਂ ਨੇ ਜਮਹੂਰੀ ਢੰਗ ਦੇ ਨਾਲ ਇੱਕ ਪ੍ਰਦਰਸ਼ਨ ਕਰਨਾ ਹੈ, ਔਰ ਉਹਦੇ ਤੇ ਰੋਕ ਲਾਈ ਗਈ ਤੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਇਹ ਮਤਲਬ ਆਪਣੇ ਆਪ ਦੇ ਵਿੱਚ ਇਸੇ ਤਰ੍ਹਾਂ ਮਜ਼ਦੂਰ ਜਥੇਬੰਦੀਆਂ ਲਾ ਲਓ, ਨਿੱਤ ਡਾਂਗ ਉੱਠਦੀ ਹੈ ਸਰਕਾਰ ਦੀ ਸਾਡੇ ਬੇਰੁਜ਼ਗਾਰ ਧੀਆਂ ਪੁੱਤਾਂ ਦੇ ਉੱਤੇ, ਠੀਕ ਹੈ। ਤਾਂ ਮੈਂ ਸਮਝਦਾ ਕਿ ਇਹ ਤਹਿਸੀਲ ਪੱਧਰ ਦੇ ਉੱਤੇ ਇੱਕ ਸਬ ਸੈਂਟਰ ਜਿਹੜਾ ਹੈਗਾ ਇੱਕ ਗੁਰੂ ਘਰ ਨੂੰ ਬਣਾਇਆ ਜਾਏਗਾ ਕੌਮੀ ਇਨਸਾਫ ਮੋਰਚੇ ਦਾ, ਔਰ ਇਹ ਇੱਕ ਲੰਬੀ ਲੜਾਈ ਦੀ ਤਿਆਰੀ ਹੈ। ਪੰਜ ਮਈ ਨੂੰ ਇੱਕ ਪ੍ਰੋਗਰਾਮ ਦਿੱਤਾ ਗਿਆ ਜਿਹਦੇ 'ਚ ਜਿੰਨੇ ਵੀ ਐਸਡੀਐਮ ਨੇ ਉਹਨਾਂ ਸਾਰਿਆਂ ਨੂੰ ਪੰਜਾਬ ਦੇ ਮਾਨਯੋਗ ਰਾਜਪਾਲ ਤੇ ਦੇਸ਼ ਦੀ ਰਾਸ਼ਟਰਪਤੀ ਸਾਹਿਬਾ ਦੇ ਨਾਂ ਦੇ ਉੱਤੇ ਮੰਗ ਪੱਤਰ ਦਿੱਤੇ ਜਾਣਗੇ ਕਿ ਲੋਕ ਰਾਜ ਦੇ ਨਾਂ ਉੱਤੇ ਚੱਲਦੀਆਂ ਗੈਰ ਲੋਕ ਰਾਜੀ ਸਰਕਾਰਾਂ ਕਿੰਨੇ ਗੈਰ ਕਾਨੂੰਨੀ ਤਰੀਕੇ ਨਾਲ ਚੱਲ ਰਹੀਆਂ, ਉਹਦਾ ਸਾਰਾ ਵਿਖਿਆਨ ਕੀਤਾ ਜਾਊਗਾ। ਔਰ ਉਸ ਤੋਂ ਬਾਅਦ ਕੌਮੀ ਇਨਸਾਫ ਮੋਰਚੇ 'ਚ ਸੰਗਤ ਦੇ ਵਾਧੇ ਲਈ ਹਰੇਕ ਤਹਿਸੀਲ ਦੀ ਇੱਕ ਦਿਨ ਜਿਹੜੀ ਹੈਗੀ ਆ ਉਹ ਡਿਊਟੀ ਲੱਗੇਗੀ, ਔਰ ਘੱਟੋ ਘੱਟ ਦੋ, ਤਿੰਨ, ਚਾਰ ਜਾਂ ਪੰਜ ਬੱਸਾਂ ਮਹੀਨੇ 'ਚ ਇੱਕ ਦਿਨ ਉਸ ਤਹਿਸੀਲ ਤੋਂ ਜਾਣਗੀਆਂ, ਨੱਬੇ ਤਹਿਸੀਲਾਂ। ਔਰ ਇੱਕ ਦੂਜੇ ਨੂੰ ਦੇਖ ਕੇ ਜਿਵੇਂ ਖਰਬੂਜਾ ਰੰਗ ਫੜਦਾ, ਇਹ ਵਕਤ ਆ ਗਿਆ, ਇਹ ਸਮਾਂ ਆ ਗਿਆ ਕਿ ਸਾਰੇ ਲੋਕ ਜਿਹੜੇ ਹੈਗੇ ਆ ਉਹ ਸਰਕਾਰ ਦੀ ਦਮਨਕਾਰੀ ਨੀਤੀ ਦੇ ਖਿਲਾਫ, ਸਰਕਾਰ ਦੇ ਭ੍ਰਿਸ਼ਟਾਚਾਰ ਤੇ ਲੁੱਟ ਦੀ ਨੀਤੀ ਦੇ ਖਿਲਾਫ, ਸਰਕਾਰ ਦੀ ਫੁੱਟ ਪਾਊ ਨੀਤੀ ਦੇ ਖਿਲਾਫ, ਸਰਕਾਰ ਵੱਲੋਂ ਫੈਲਾਈ ਜਾ ਰਹੀ ਅਰਾਜਕਤਾ ਦੇ ਖਿਲਾਫ ਅੱਜ ਸਾਡੇ ਨੌਜਵਾਨ ਜਿਹੜੇ ਹੈਗੇ ਨੇ ਉਹ ਕਿਸ ਤਰੀਕੇ ਨਾਲ ਕਰਾਹੇ ਪਏ ਹੋਏ ਨੇ। ਉਹਨਾਂ ਨੂੰ ਥੋੜ੍ਹੇ ਥੋੜ੍ਹੇ ਪੈਸੇ ਦੇ ਕੇ ਭਾੜੇ ਦੇ ਟੱਟੂ ਬਣਾ ਕੇ ਬਹੁਤ ਸਾਰੇ ਲੋਕ ਉਹਨਾਂ ਤੋਂ ਕੀ ਕੁਛ ਕਰਵਾ ਰਹੇ ਆ, ਤੇ ਜੇ ਉਹਨਾਂ ਨੂੰ ਰੁਜ਼ਗਾਰ ਮਿਲੇ, ਉਹਨਾਂ ਨੂੰ ਚੰਗੀ ਸਿੱਖਿਆ ਮਿਲੇ ਤਾਂ ਇਹ ਨੌਬਤ ਹੀ ਨਾ ਆਵੇ। ਅੱਜ ਉਹਨਾਂ ਦੇ ਲੱਤਾਂ 'ਚ ਗੋਲੀਆਂ ਮਾਰਨ ਦੀ ਲੋੜ ਹੀ ਨਹੀਂ ਹੈ, ਠੀਕ ਹੈ ਨਾ। ਉਹਨਾਂ ਨੂੰ ਇੱਕ ਸਾਜ਼ਗਾਰ ਮਾਹੌਲ ਦੇ ਕੇ ਉਹਨਾਂ ਨੂੰ ਸਿੱਧੇ ਰਸਤੇ ਤੋਰਿਆ ਜਾ ਸਕਦਾ ਹੈ। ਸੋ ਮੈਨੂੰ ਲੱਗਦਾ ਹੈ ਕਿ ਇਹ ਇੱਕ ਸ਼ੁਰੂਆਤ ਹੈ, ਅੱਗੇ ਜਿਹੜੀ ਲੜਾਈ ਹੈਗੀ ਉਹ ਜਿੱਤ ਵੱਲ ਵਧੇਗੀ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੀ ਨਾਲ ਹੈ ਜੀ ਇਸ ਮਾਮਲੇ ਤੇ।
ਹਾਂਜੀ, ਮੈਂ ਰਣਜੀਤ ਸਿੰਘ ਜੀਦਾ, ਬੀਕੇਯੂ ਸਿੱਧੂਪੁਰ ਅਸੀਂ ਜਿਹੜਾ ਕੌਮੀ ਇਨਸਾਫ ਮੋਰਚਾ ਹੈ, ਅਸੀਂ ਵੀ ਇੱਕ ਸਿੱਖ ਜਥੇਬੰਦੀ ਵੱਲੋਂ ਬਿਲੋਂਗ ਕਰਦੇ ਹਾਂ, ਜੋ ਕਿ ਅਸੀਂ ਸਿੱਖੀ ਦੇ ਵਿੱਚੋਂ ਹੀ ਨਿਕਲੇ ਹਾਂ ਤੇ ਅਸੀਂ ਵੱਧ ਚੜ੍ਹ ਕੇ ਇਹਦੇ 'ਚ ਜਿਹੜਾ ਯੋਗਦਾਨ ਹੈ ਪਾਇਆ।
ਜੀ।
ਜਦੋਂ ਤੋਂ ਸਿੱਖੀ ਤੇ ਭੀੜਾਂ ਪਈਆਂ ਉਦੋਂ ਤੋਂ ਲਾ ਕੇ ਅਸੀਂ ਨਾਲ ਹੈ, ਤੇ ਜਿਹੜਾ ਹੁਣ ਸਤਾਰਾਂ ਦਾ ਅਪ੍ਰੈਲ ਦਾ ਮੀਟਿੰਗ ਹੈ ਉਹਦੇ 'ਚ ਵੀ ਵੱਧ ਚੜ੍ਹ ਕੇ ਹਿੱਸਾ ਪਾਵਾਂਗੇ। ਬਠਿੰਡੇ ਜ਼ਿਲ੍ਹੇ ਵੱਲੋਂ ਪੂਰਾ ਯੋਗਦਾਨ ਪਾਵਾਂਗੇ, ਪਿੱਛੇ ਨਹੀਂ ਹਟਾਂਗੇ। ਪਰ ਜਿਹੜੀ ਸਾਡੀ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਹੈ, ਸਾਡੀ ਜਥੇਬੰਦੀਆਂ ਵੱਲੋਂ ਸ਼ੰਭੂ ਮੋਰਚੇ ਤੇ ਤੇ ਖਨੌਰੀ ਮੋਰਚੇ ਤੇ ਇਹਨਾਂ ਨੇ ਸਾਡਾ ਨੁਕਸਾਨ ਕਰਿਆ। ਪੁਲਿਸ ਦੇ ਬਲ ਦੇ ਕੇ ਪੁਲਿਸ ਨੂੰ ਜਿਹੜਾ ਸਾਡੇ ਤੇ ਲਾਠੀਚਾਰਜ ਕੀਤਾ, ਸਾਡੇ ਸਮਾਨ ਦੀ ਭੰਨ ਤੋੜ ਕੀਤੀ ਹੈ, ਅਸੀਂ ਸਰਕਾਰ ਦੀ ਪੂਰੀ ਨਿਖੇਧੀ ਕਰਦੇ ਹਾਂ ਜੋ ਕਿ ਸਾਡੇ ਧਰਨੇ ਨੂੰ ਖਦੇੜਿਆ ਇਹਨਾਂ ਨੇ ਪੁਲਿਸ ਦੇ ਜ਼ੋਰ ਤੇ।
ਬੜਾ ਲੰਮਾ ਸਮਾਂ ਹੋ ਗਿਆ ਧਰਨਾ ਚੱਲਦੇ ਨੂੰ ਕੌਮੀ ਇਨਸਾਫ ਮੋਰਚੇ ਦਾ, ਬੜਾ ਲੋਕਾਂ ਦੀ ਇੱਕ ਵਾਰ ਚਰਚਾ ਛਿੜੀ, ਇਕੱਠ ਬਹੁਤ ਹੋਏ, ਹੁਣ ਇੱਕ ਵਾਰ ਡਾਊਨ ਤੇ ਹੈ। ਕੀ ਲੱਗਦਾ ਉਹ ਅਪ ਹੋ ਸਕੇਗਾ, ਗੱਲ ਦੁਬਾਰਾ ਲੋਕਾਂ 'ਚ ਜਾ ਸਕੇਗੀ?
ਪਹਿਲੀ ਬੇਨਤੀ ਕਿ ਮੋਰਚਾ ਡਾਊਨ ਨਹੀਂ ਹੋਇਆ ਤੁਸੀਂ ਉੱਥੇ ਜਾਓ ਚੌਵੀ ਘੰਟੇ ਢਾਈ ਸਾਲ ਤੋਂ ਮੋਰਚਾ, ਸੈਂਕੜੇ ਬੰਦੇ ਕਦੇ ਵੀ ਇਹ ਤੋਂ ਘਟੇ ਨਹੀਂ, ਕਦੇ ਹਜ਼ਾਰਾਂ ਚ ਆ ਗਏ ਦੂਜੀ ਗੱਲ ਹੈ ਜਿਹੜੀ ਮੋਰਚਾ ਲੰਬਾ ਚੱਲਣਾ, ਅਸੀਂ ਜੋ ਮਹਿਸੂਸ ਕਰਦੇ ਹਾਂ ਕਿ ਜਿਹੜੀ ਕਿਸਾਨ ਮੋਰਚਾ ਜਿੱਤਿਆ ਗਿਆ ਦਿੱਲੀ 'ਚ, ਇੱਕ ਤਾਨਾਸ਼ਾਹ ਹੁਕਮਰਾਨ ਨੂੰ ਝੁਕਾਇਆ ਗਿਆ, ਉਸ ਤੋਂ ਬਾਅਦ ਜਿਹੜੀ ਕੇਂਦਰ ਦੀ ਸਰਕਾਰ ਤੇ ਪੰਜਾਬ ਦੀ ਜਿਹੜੀ ਸਰਕਾਰ ਆ ਉਹਦੇ ਇੱਕ ਤੌਰ ਤੇ ਵਿੰਗ ਦੇ ਤੌਰ ਤੇ ਕੰਮ ਕਰ ਰਹੀ।
ਜੀ, ਜੀ, ਠੀਕ ਹੈ, ਜੀ। ਹੂੰ
ਤੇ ਸਾਨੂੰ ਇਹ ਮਹਿਸੂਸ ਹੁੰਦਾ ਕਿ ਕੇਜਰੀਵਾਲ ਇਹ ਦੱਸਣਾ ਚਾਹੁੰਦਾ ਕਿ ਮੈਂ ਇਹਨਾਂ ਤੋਂ ਵੱਡਾ ਤਾਨਾਸ਼ਾਹ ਸਾਬਤ ਹੋ ਸਕਦਾ, ਮੇਰਾ ਸਾਥ ਦਿੱਤਾ ਜਾਵੇ।
ਹੂੰ ਹੂੰ ਹੂੰ
ਉਹ ਇਸ ਮੂਵਮੈਂਟ ਨੂੰ ਭਾਵੇਂ ਕਿਸਾਨਾਂ ਦੀ ਹੈ, ਭਾਵੇਂ ਕੋਈ ਮੁਲਾਜ਼ਮਾਂ ਦੀ ਹੈ, ਭਾਵੇਂ ਕੋਈ ਕੌਮੀ ਇਨਸਾਫ ਮੋਰਚੇ ਦੀ ਹੈ, ਉਹ ਸਮੁੱਚੇ ਸੰਘਰਸ਼ ਨੂੰ ਕੁਚਲਣਾ ਚਾਹੁੰਦੇ ਵੀ ਥੱਕ ਜਾਣਗੇ ਲੋਕ, ਉੱਠ ਜਾਣਗੇ।
ਹੂੰ ਹੂੰ ਹੂੰ
ਇਸ ਕਰਕੇ ਜੇ ਤਿੰਨ ਗੱਲਾਂ ਉਹਦੇ 'ਚ ਇੱਕ ਦਿਨ ਦੇ ਨਾ ਕਿਸੇ ਮੈਮੋਰੈਂਡਮ ਦੇਣ ਦੀ ਲੋੜ ਆ, ਨਾ ਧਰਨੇ ਦੀ। ਜਿਹੜੀ ਸਿੱਟ ਪੰਜਾਬ ਸਰਕਾਰ ਨੇ ਬਣਾਈ ਹੈ ਉਹ ਸਿੱਟ ਦਾ ਕਿਉਂ ਨਾ ਲਾਗੂ ਕੀਤੀ ਜਾਵੇ? ਉਹ ਅਸੀਂ ਤਾਂ ਬਣਾਈ ਨਹੀਂ, ਨਾ ਅਸੀਂ ਰਿਪੋਰਟ ਤਿਆਰ ਕੀਤੀ ਹੈ।
ਹੂੰ
ਨੰਬਰ ਦੋ, ਜਿਹੜਾ ਇਹਨਾਂ ਨੇ ਕਿਹਾ ਵੀ ਅਸੀਂ ਚੌਵੀ ਘੰਟਿਆਂ 'ਚ ਇਨਸਾਫ ਦੇ ਦਿਆਂਗੇ ਬੇਅਦਬੀ ਵਾਲੇ, ਉਹ ਇਹਨਾਂ ਦਾ ਫਰਜ਼ ਬਣਦਾ।
ਹੂੰ
ਜੇ ਕਤਲ ਹੋਏ ਆ ਉਹਦਾ ਇਨਸਾਫ ਕਰਨਾ, ਬੇਅਦਬੀ ਦਾ ਇਨਸਾਫ ਕਰਨਾ, ਸਜ਼ਾ ਪੂਰੀ ਕਰਨ ਵਾਲੇ ਨੂੰ ਰਿਹਾ ਕਰਨਾ, ਉਹਦੇ ਲਈ ਕਿਸੇ ਧਰਨੇ ਦੀ ਲੋੜ ਨਹੀਂ। ਇਹ ਪੰਜਾਬ ਨੂੰ, ਵਿਸ਼ੇਸ਼ ਕਰਕੇ ਸਿੱਖ ਭਾਈਚਾਰੇ ਨੂੰ ਹੰਭਾਉਣਾ ਚਾਹੁੰਦੇ ਆ, ਥਕਾਉਣਾ ਚਾਹੁੰਦੇ ਆ ਲੰਬੀਆਂ ਮੂਵਮੈਂਟਾਂ ਕਰਕੇ। ਇਹ ਪੰਜਾਬ ਦੇ ਵਿੱਚ ਇਹ ਚਾਹੁੰਦੇ ਵੀ ਇੱਥੋਂ ਮੂਵਮੈਂਟ ਨਾ ਸ਼ੁਰੂ ਹੋਵੇ। ਇਹ ਮੂਵਮੈਂਟ ਜਿੰਨਾ ਦਬਾਉਣ ਦਾ ਯਤਨ ਕਰ ਰਹੇ ਆ, ਜਿਵੇਂ ਕਿਸਾਨਾਂ ਦਾ ਇਹਨਾਂ ਨੇ ਕਿਹਾ ਵੀ ਅਸੀਂ ਬਹੁਤ ਵੱਡੀ ਜਿੱਤ ਪ੍ਰਾਪਤ ਕਰ ਲਈ, ਮੈਨੂੰ ਇਹ ਲੱਗਦਾ ਵੀ ਜਿਹੜਾ ਅਕਾਲ ਤਖਤ ਦੇ ਉੱਤੋਂ ਵੀ ਇਹਨਾਂ ਨੇ ਕਿਹਾ ਸੀ ਅਸੀਂ ਬੜੀ ਵੱਡੀ ਜਿੱਤ ਪ੍ਰਾਪਤ ਕਰ ਲਈ, ਸ਼ਾਂਤੀ ਪੈਦਾ ਕਰਤੀ।
ਹੂੰ
ਚੁਰਾਸੀ ਤੋਂ ਬਾਅਦ ਅਕਾਲ ਤਖਤ ਉਦੋਂ ਸੋਹਣਾ ਬਣ ਗਿਆ। ਸੰਤ ਜਰਨੈਲ ਸਿੰਘ ਉਸ ਸਮੇਂ ਨਾਲੋਂ ਅੱਜ ਮਜ਼ਬੂਤ ਹੈ। ਖਾਲਿਸਤਾਨ ਦੀ ਜਿਹੜੀ ਗੱਲ ਸੀ ਉਸ ਸਮੇਂ ਕੁਝ ਲੋਕਾਂ ਸੀ, ਉਹ ਵਧੀ ਅੰਤਰਰਾਸ਼ਟਰੀ ਪੱਧਰ। ਬਰਗਾੜੀ ਮੋਰਚਾ ਲਾ ਲਓ, ਗੋਲੀ ਚਲਾ ਕੇ ਜਿਹੜਾ ਸੈਣੀ ਨੂੰ ਪੰਜਾਬ ਸਰਕਾਰ ਨੇ ਇੱਕ ਹੀਰੋ ਵਾਲਾ ਜਦੋਂ ਉੱਥੇ ਪਹੁੰਚੇ ਵੀ ਬੜਾ ਸਾਡਾ ਇੱਕ ਜਰਨੈਲ ਜਿਵੇਂ ਦੇਸ਼ ਜਿੱਤ ਕੇ ਆਇਆ, ਵੀ ਬੰਗਲਾਦੇਸ਼ ਜਿੱਤਣ ਤੋਂ ਬਾਅਦ ਜਗਜੀਤ ਸਿੰਘ ਜਰਨਲ ਨੂੰ ਭਾਰਤ ਸਰਕਾਰ ਨੇ ਕਿਹਾ ਵੀ ਸਾਡਾ ਸ਼ੇਰ ਆ ਗਿਆ। ਸਾਡੇ ਕੋਲੇ ਜਾਣਕਾਰੀ ਹੈ ਕਿ ਸਾਰੀ ਸਰਕਾਰ ਨੇ ਸੈਣੀ ਨੂੰ ਇਸ ਤਰ੍ਹਾਂ ਪੇਸ਼ ਕੀਤਾ ਕਿ ਉਹ ਸ਼ੇਰ ਆ ਗਏ। ਉਹ ਗੱਲ ਵੀ ਵਧੀਆ। ਬਰਗਾੜੀ ਮੋਰਚਾ ਅੱਜ ਤੱਕ ਨਿਬੜਿਆ ਨਹੀਂ, ਵਧਿਆ।
ਹੂੰ
ਇਸੇ ਤਰ੍ਹਾਂ ਜੋ ਟਰਾਲੀਆਂ ਚੋਰੀ ਕੀਤੀਆਂ, ਜੋ ਇੱਕ ਸੱਦ ਕੇ ਇਹਨਾਂ ਨੂੰ ਮੀਟਿੰਗ ਦੇ ਵਿੱਚ, ਇਹ ਅਖਲਾਕਹੀਨਤਾ ਦਾ ਸਿਰਾ ਹੈ। ਰਾਜਸੀ ਤੌਰ ਤੇ ਖਾੜਕੂ ਨਾਲ ਵੀ ਮੀਟਿੰਗਾਂ ਹੁੰਦੀਆਂ, ਸਾਰੇ ਸੰਸਾਰ 'ਚ ਹੁੰਦੀਆਂ ਹਥਿਆਰਬੰਦਾਂ ਨਾਲ ਵੀ, ਪਰ ਉਹਨਾਂ ਹਥਿਆਰਬੰਦਾਂ ਨੂੰ ਸੱਦਿਆ ਜਾਂਦਾ, ਮੀਟਿੰਗ ਕਰਨ ਤੋਂ ਬਾਅਦ ਮੋੜਿਆ ਜਾਂਦਾ।
ਹੂੰ
ਇਸ ਕਰਕੇ ਜੋ ਇਹਨਾਂ ਨੇ ਸਿਰਾ ਲਾਇਆ ਮੂਰਖਤਾ ਦਾ, ਉਹਦੇ ਨਾਲ ਆਉਣ ਵਾਲਾ ਸਮਾਂ ਜਿਹੜਾ ਉਹ ਬਹੁਤ ਮੂਵਮੈਂਟ ਤੇਜ਼ ਹੋਏਗੀ।
ਹੂੰ
ਜੋ ਪੰਜਾਬ ਸਰਕਾਰ ਤੇ ਦਿੱਲੀ ਦੀ ਸਰਕਾਰ ਦਾ ਇੱਕ ਹਥਿਆਰ ਆ, ਕਿਤੇ ਹਿੰਦੂ ਨੂੰ ਸਿੱਖ ਨਾਲ ਲੜਾਤਾ, ਕਿਤੇ ਕਿਸਾਨ ਨੂੰ ਪੰਥਕ ਜਥੇਬੰਦੀਆਂ ਨਾਲ ਲੜਾਤਾ।
ਹੂੰ।
ਜੋ ਸਾਡੇ ਯਤਨ ਆ, ਕੌਮੀ ਇਨਸਾਫ ਮੋਰਚਾ ਪੰਜਾਬ ਦੇ ਗੱਦਾਰ ਲੋਕਾਂ ਨੂੰ ਛੱਡ ਕੇ, ਪੰਜਾਬ ਦੇ ਲੁਟੇਰੇ ਲੋਕਾਂ ਨੂੰ ਛੱਡ ਕੇ, ਉਹ ਲੁਟੇਰਿਆਂ ਦਾ ਥਾਂ ਸਿਰਫ ਤੇ ਸਿਰਫ ਜੇਲ੍ਹਾਂ ਹੈ।
ਹੂੰ ਹੂੰ ਹੂੰ
ਉਹ ਸਮਾਂ ਆਉਣਾ, ਉਹਨਾਂ ਨੇ ਜੇਲ੍ਹਾਂ 'ਚ ਜਾਣਾ। ਉਹਦਾ ਇੱਕੋ ਇੱਕ ਹੱਲ ਹੈ ਕਿ ਅਸੀਂ ਘੱਟ ਤੋਂ ਘੱਟ ਪ੍ਰੋਗਰਾਮ ਦੇ ਉੱਤੇ ਪੰਜਾਬ ਦੇ ਸਮੁੱਚੇ ਸੰਘਰਸ਼ੀ ਲੋਕ, ਭਾਵੇਂ ਕੋਈ ਕਿੱਤਾ ਹੈ, ਭਾਵੇਂ ਕੋਈ ਕਿਸੇ ਦਾ ਧਰਮ ਹੈ, ਜੋ ਪੰਜਾਬ ਦੇ ਪ੍ਰਤੀ ਸੁਹਿਰਦ ਹੈ ਤੇ ਚਿੰਤਤ ਹੈ, ਲੜਨਾ ਚਾਹੁੰਦੇ, ਨਹੀਂ ਲੜਨਾ ਚਾਹੁੰਦੇ ਘਰੇ ਬੈਠ ਕੇ ਹਮਾਇਤ ਕਰਨ, ਵਿਰੋਧ ਨਾ ਕਰਨ, ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਆਉਣ ਵਾਲੇ ਸਮੇਂ 'ਚ ਸਰਕਾਰਾਂ ਨੂੰ ਸਾਨੂੰ ਬਹੁਤ ਵੱਡੀ ਉਮੀਦ ਹੈ ਝੁਕਣਗੀਆਂ।
ਹੂੰ ਹੂੰ
ਧੰਨਵਾਦ ਜੀ।
ਜੀ।